ਬੱਲੇ ਬੱਲੇ ਬੱਲੇ, ਰੋਟੀਆਂ ਰੋਟੀਆਂ ਖਾ ਹੋ ਰਹੀਆਂ ਸਿਰ ਸਿਰੇ। ਸਤਿ ਸ੍ਰੀ ਅਕਾਲ ਬੀਬੀ ਜੀ। ਬੀਬੀ ਜੀ ਸਤਿ ਸ੍ਰੀ ਅਕਾਲ।
ਜੀ ਫੇਰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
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 ਉਹ ਬਸ ਕਰ ਹੁਣ।
ਸਤਿ ਸ੍ਰੀ ਅਕਾਲ ਬੀਬੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਤੂੰ ਦੁਖੀ ਕਰਦਾ ਆਂਦੇ ਦੇ ਆ ਗਿਆ ਫਿਰਦਾ ਕੁੱਤੇ ਵਾਂਗੂ, ਦੁਖੀ ਕਰ ਆ ਗਿਆ।
ਕਰਨਾ ਹੈ। ਮਾਨੋ ਮੇਰੀ ਮੂੰਹ ਉੱਪਰ ਚਲ ਗਈ ਜੀ, ਉੱਪਰ ਖਰੇ ਵੀਡੀਓ ਬਣਾਉਣ ਆਉਣਾ ਆ। ਦੇਖਾਂ ਭਲਾ ਮੈਂ ਜਾ ਕੇ। ਮੇਰੀ ਬੁੱਗੀ ਉੱਪਰ ਚਲ ਗਈ ਆ, ਬਿੱਲੀ ਮੇਰੀ ਪ੍ਰੀਤੀ ਜੰਟਾ। ਓਹੋ, ਓ ਮਾਈ ਗॉड, ਕਲਾਸ਼ੋ, ਹੇ ਲਿਸਨ ਕਲਾਸ਼ੋ, ਵਾਈ why you ਕੋਠੇ ਉੱਪਰ ਆ ਗਏ? ਕਿਉਂ ਆ ਗਏ?
ਤੇਰਾ ਪਿਓ ਸਵੇਰ ਦਾ ਇੱਥੇ ਹੀ
ਹਾਂ ਹਾਂ, ਸ਼ਦੈਨ ਜਈ।
ਮੈਂ ਰੋਟੀ ਖਾ ਜਾ ਕੇ। ਹਾਏ, ਪਤਾ ਮਾਵਾਂ ਦੇ
ਓਹੋ, ਮਾਂ ਹੁੰਦੀ ਐ ਮਾਂ ਉਹ ਦੁਨੀਆ ਵਾਲਿਓ, ਮਾਂ ਜਿੰਨਾ ਕੋਈ ਨਾ ਲਾਡ ਲਡਾਉਂਦਾ,
ਰੋਂਦਿਆਂ ਨੂੰ ਚੁੱਪ ਕਰਾਉਂਦਾ,
ਰੋਂਦਿਆਂ ਨੂੰ ਨਾ ਚੁੱਪ ਕਰਾਉਂਦਾ,
ਉਹ ਲੈਂਦੇ ਟੁੱਕ ਖਾਂ।
ਖੋਹ ਲੈਂਦੇ ਟੁੱਕ ਕਾਂ ਦੁਨੀਆ ਵਾਲਿਓ, ਮਾਂ ਹੁੰਦੀ ਐ ਮਾਂ ਉਹ ਦੁਨੀਆ ਵਾਲਿਓ।
ਹਰ ਮੈਨੂੰ ਚੈਨ ਨਾ ਆਵੇ ਮੈਂ
ਉਹ ਤੈਨੂੰ ਚੈਨ ਕਿਉਂ ਨਾ ਆਉਂਦਾ ਨੀ ਬੁੱਢੜੀਏ। ਉਹ ਸਾਡੀ ਬੁੱਢੀ ਢਾਈ ਲੱਖ ਦੀ, ਤਿੰਨ ਲੱਖ ਦੇ ਕੇ ਲੈ ਜਾਓ ਜਿੰਨੇ ਲੈ ਕੇ ਜਾਣਾ। ਉਹ ਸਾਡੀ ਬੁੱਢੀ ਢਾਈ ਲੱਖ ਦੀ,
ਮੁੱਲ ਪਾ ਦੋ ਕੋਈ।
ਉਹ ਮੁੱਲ ਤੇਰਾ ਪਾਤਾ ਤੇਰੇ ਪੋਤੇ ਨੇ। ਹੁਣ ਉਹ ਨਾਰਾਜ਼ ਕੀਤੇ ਨਹੀਂ, ਗੱਲ ਦਿਲ ਦੀ ਜੇ ਇੱਕ ਕਹਿ ਦਿਆਂ, ਤੋੜ ਮੋੜ ਕਿਤੇ ਸੁੱਟੋਗੇ ਤਾਂ ਪਸੀਨਾ ਜੱਟ ਆ ਗਈ ਉੱਪਰ।
ਨਹੀਂ, ਨਾਰਾਜ਼ ਨਹੀਂ ਮੈਂ। ਨਹੀਂ ਨਾਰਾਜ਼। ਆ ਆ ਆ ਪਸੀਨਾ ਆਇਆ ਤੈਨੂੰ?
ਉੱਪਰ ਆ ਗਈ, ਉੱਪਰ ਆ ਗਈ। ਬੀਬੀ ਜਾਣ ਕੇ ਉੱਪਰ ਆ ਗਈ। ਮੰਮੀ ਆ ਗਈ। ਮੈਂ ਕਿਹਾ ਪੇਕੇ ਚੱਲੀ ਆ, ਮਾਮਿਆਂ ਦੇ ਚੱਲੀ ਦੋ ਤਿੰਨ ਦਿਨ ਲਈ, ਪਤਾ ਨਹੀਂ ਕੋਈ ਗੱਲ ਹੋਈ ਆ ਡੈਡੀ ਨਾਲ ਤੇ ਨਾਰਾਜ਼ ਹੋ ਕੇ ਤੇ ਚੱਲੀ ਆ।
ਹਾਂ, ਅੱਛਾ, ਹਾਂ।
ਤੇ ਪ- ਦੱਸਿਆ ਤੈਨੂੰ?
ਜਾਏ ਹਾਂ ਕਿੱਦਾਂ ਜਾਂਦੀ ਹੈ?
ਦੱਸਿਆ ਦੱਸਿਆ ਤੈਨੂੰ?
ਨਾ ਜਾਏ ਕਿੱਦਾਂ ਜਾਂਦੀ ਹੈ?
ਨਹੀਂ, ਤੈਨੂੰ ਦੱਸਿਆ ਨਹੀਂ।
ਮੈਨੂੰ ਕਿੱਥੇ ਦੱਸਿਆ ਇਹਨੇ?
ਚੱਲ
ਇੱਧਰ ਆ ਹਾਂ ਜਿਹੜੀ ਤਾਂ।
ਕੀ ਗੱਲ, ਜਾ ਨਹੀਂ ਸਕਦੀ ਮੈਂ ਤੇ ਹੈਂ?
ਨਹੀਂ ਨਹੀਂ ਜਾ ਸਕਦੀ ਹੁਣ। ਹੁਣ ਹੁਣ ਤੈਨੂੰ ਬੁੱਢੇ ਬਾਰੇ ਹੁਣ ਪੇਕਿਆਂ ਦਾ ਚੜਿਆ ਹੋਊਗਾ।
ਬੁੱਢੇ ਬਾਰੇ ਆ, ਮੈਂ ਅੱਜ ਤੇਰੇ ਤੋਂ ਜ਼ਿਆਦਾ ਤਾਂ ਨਹੀਂ ਬੁੱਢੀ ਹੋ ਗਈ।
ਮੇਰੀ ਵੱਖਰੀ ਗੱਲ ਹੈ।
ਵੱਖਰੀ ਗੱਲ ਹੀ ਹੋ ਗਈ ਸਾਰੀ, ਜਦੋਂ ਕਹੋ ਵੱਖਰੀ ਗੱਲ ਆ, ਵੱਖਰੀ ਗੱਲ ਆ।
ਲਾਤਾ ਟੋਣਾ।
ਆਹ ਤਾਂ ਤੇਰਾ ਕਿੱਦਾਂ ਜਾਣਾ ਹੁਣ?
ਹੈਂ, ਮੈਂ ਜਾਣਾ ਆ ਅੰਮ੍ਰਿਤ।
ਨਹੀਂ ਪੇ ਮੰਮ- ਕਿੱਥੇ ਚੱਲੇ ਹੁਣ? ਮਾਮਿਆਂ ਦੇ ਕਰਨ ਚੱਲੇ ਹੁਣ?
ਡੈਡੀ ਤੇਰਾ ਮੇਰੇ ਨਾਲ ਹਰ ਵੇਲੇ ਲੜਦਾ ਰਹਿੰਦਾ, ਮੈਂ ਨਹੀਂ ਰਹਿ ਸਕਦੀ ਇੱਥੇ।
ਉਹ ਡੈਡੀ ਦਾ ਤੇ ਤੈਨੂੰ ਪਤਾ ਹੀ ਆ, ਸਾਰੀ ਉਮਰ ਇਦਾਂ ਹੀ ਨਿਕਲ ਗਈ ਆ।
ਆਹ
ਹੁਣ ਨਹੀਂ ਮੈਂ ਕੱਢਣੀ।
ਤੇ ਹੁਣ ਸਾਡੀ ਬੀਬੀ ਦਾ ਤਾਂ ਖਿਆਲ ਕਰ ਮਾੜਾ ਮੋਟਾ।
ਹੁਣ ਤਾਂ ਸਮਾਂ ਤੇ ਹੁਣ ਤਾਂ ਸਮਾਂ ਤੇ ਤੁਹਾਨੂੰ ਨਾਮ ਹੋਣਾ ਚਾਹੀਦਾ, ਲ- ਲਿਖਣਾ ਚਾਹੀਦਾ ਮਾੜਾ ਮੋਟਾ।
ਬੀਬੀ ਦਾ ਬੀ
ਹਾਂ ਹਾਂ, ਉਹ ਨਹੀਂ ਹੈਗਾ ਇਹਨਾਂ 'ਚ।
ਹੈਂ, ਉਹ ਹੈ ਨਹੀਂ ਇਹਨਾਂ ਦੇ ਵਿੱਚ, ਉਹ ਹੈ ਨਹੀਂ।
ਨਹੀਂ, ਇਹ ਮੈਂ ਲਿਖੀ ਜਾਵਾਂ ਨਾ ਹੀ ਮਾਂ ਲਿਖੇ ਤੇ ਨਾ ਪੁੱਤ ਲਿਖੇ।
ਇਹ ਤੇ ਤੇਜ਼ੀਆਂ ਤੇਜ਼ੀਆਂ ਤੇਜ਼ੀਆਂ
ਤੀਆਂ ਦੀ
ਹਾਂ, ਪੁੱਤ ਦੀ ਤੇਜ਼ੀ ਨਹੀਂ ਲੱਭਦੀ, ਉਹ
ਤੇਜ਼ੀਆਂ ਇਹਨਾਂ ਦੇ ਵਿੱਚ। ਨਹੀਂ,
ਆਹ ਪੋ
ਨੀ ਲੱਭਦੀ।
ਮੈਂ ਪੁੱਤ ਨੇ ਬਥੇਰੀ ਉੱਥੇ ਕੁੱਤੇ ਖਾਣੀ ਕਰਕੇ ਆਈ ਪੋਤੇ ਨੇ ਪੁੱਤ।
ਅਸਰ ਤਾਂ ਹੁੰਦਾ ਨਹੀਂ।
ਐਵੇਂ ਐਵੇਂ ਤਾਂ ਨਹੀਂ ਆ ਗਿਆ ਥੱਲੇ ਉਹ, ਐਵੇਂ ਨਹੀਂ ਆ ਗਿਆ,
ਨਹੀਂ, ਅਸਰ ਤਾਂ ਹੁੰਦਾ ਨਹੀਂ।
ਪਰ ਪਰ ਬੀਬੀ ਬੀਬੀ ਹੈ
ਐਵੇਂ ਨਹੀਂ ਆ ਗਿਆ। ਇੱਥੇ ਤੇ ਪਹਿਲਾਂ ਪੇਕਿਆਂ ਦੇ ਘੱਲਦੀ ਹੈ ਸਾਰਾ ਕੁਝ।
ਨਹੀਂ, ਮੈਂ ਜਾਣਾ ਨਹੀਂ, ਮੈਂ ਨਹੀਂ ਹੁਣ ਆਉਣਾ।
ਨਹੀਂ ਜਾਣ ਦੇਣਾ।
ਮੈਂ ਫੋਨ ਕਰ ਦਿੱਤਾ, ਉਹਨਾਂ ਨੇ ਕਹਿਣਾ ਹੁਣ ਆਈ ਕੀ ਹੁਣ।
ਹਾਂ, ਨਹੀਂ, ਮੈਂ
ਲੈ ਤੇ ਅਸੀਂ ਕਿੱਥੇ ਜਾਣਾ ਫੇਰ?
ਆਹੋ।
ਜਿੱਥੇ ਮਰਜ਼ੀ ਜਾਓ ਤੇ ਆਪਣੀ ਘਰ ਦੀ ਲਿਆ ਤੂੰ ਜਾ ਕੇ, ਮੈਂ ਠੇਕਾ ਨੀ ਤੁਹਾਡਾ ਲਿਆ।
ਜੇ ਹਾਲ ਬੀਬੀ।
ਆ ਪਿਓ ਤੇਰੇ ਨੇ ਤਾਂ ਸਾਰੀ ਉਮਰ ਜਾਨ ਸਮਝੀ ਨੀ ਵੀ ਜਾਨ ਹੈ ਇਹ।
ਉਹ ਜਾਣ ਦਿੰਦਾ ਸੀ ਇਹ।
ਤੂੰ ਮੇਰੀ ਗੱਲ ਸੁਣ ਲੈ, ਹੁਣ ਇਹ ਦੇ ਲਾ, ਮੇਰੇ ਤੋਂ ਫਿਰ ਗਾਲ ਨਿਕਲਣੀ ਹੁਣ। ਹੈਂ, ਗਾਲ ਨਿਕਲ, ਹੁਣ ਬੜੇ ਸੋਹਣੇ ਹੋ ਗਏ। ਫਿਰ ਉਹ ਤੁਹਾਡੀ ਕਰਤੂਤ ਦਾ ਲੱਖ ਦਾ ਤੁਹਾਡੇ ਜੰਮਣ ਦਾ, ਦੋਵਾਂ ਦਾ ਜੰਮਣ ਦਾ।
ਬੀਬੀ
ਮੈਨੂੰ ਤੇ ਮੈਂ ਉੱਥੇ ਕਿੱਦਾਂ ਭੱਖ ਕੇ ਆਈ ਏ ਤੇ ਹੁਣ ਦੇਖ ਲੈ ਬੜੇ ਸੋਹਣੇ। ਫਿਰ ਮੈਂ ਸ਼ਾਦੀਆਂ ਵੀ ਜਾਣਾ, ਫਲਾਣੇ ਤੇ ਜਾਣਾ।
ਜਾਣਾ ਨੀ ਆਪਣੇ ਪੇਕਿਆਂ ਦੇ ਜਾਣਾ, ਮੈਂ ਤਾਂ
ਬੀ-
ਨਾ ਤਾਂ ਫਿਰ ਹੁਣ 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 ਕਿੱਦਾਂ ਮੈਂ ਉਹਨੂੰ ਹੁਣ ਕਿੱਦਾਂ ਲੈ ਕੇ ਚੱਲ ਚੱਲੀ
ਕਰਕੇ ਨੀਵੀਂ, ਮੈਂ ਆਪਣੇ ਮਤਲਬ ਨੂੰ ਨੀਵੀਂ ਹੋਈ ਆ।
ਬੀ- ਬੀਬੀ ਕਿੱਦਾਂ ਕਹਿੰਦੀ, ਕਿੱਦਾਂ ਕਹਿੰਦੀ, ਕਿ- ਕਿੱਦਾਂ ਕਿੱਦਾਂ ਕਹਿੰਦੀ ਮੈਂ ਸਹਾਲੀਆਂ ਜਾਣਾ, ਕਿੱਦਾਂ ਕਹਿੰਦੀ?
ਤੂੰ ਹੈ? ਆਹੋ ਹੁਣ ਆਹੋ ਆਹ ਮੈਂ ਚੱਲ ਨਹੀਂ ਜਾਣਾ ਪ- ਢਿੱਲੇ ਜਿਹੇ ਮੂੰਹ ਦੇ ਨਾਲ। ਉਹਨੇ ਮੂੰਹ ਕਿੱਦਾਂ ਭਰਿਆ ਹੀ ਤੇਰਾ।
ਫਿਰ ਨਹੀਂ, ਮੇਰਾ ਕਸੂਰ ਕੀ ਹੈ ਇਹ 'ਚ?
ਮੈਂ
ਫਿਰ ਉਹਨ ਉਹਨੇ ਕਹਿਣਾ, ਹੋਰ ਕਿਹਨੂੰ ਕਹਿਣਾ ਮੈਂ?
ਤੇਰਾ ਕਸੂਰ ਹੈ ਨੀ, ਉਹਦਾ ਹੀ ਸਾਰਾ ਕਸੂਰ, ਤੇਰਾ ਹੈ ਨਹੀਂ ਕੋਈ ਵੀ।
ਮੈਂ ਮੇਰੇ ਹੀ ਸਾਰਾ ਉਹਦਾ ਗੱਲ ਉਹਦਾ ਪੁੱਤ ਹੋਇਆ।
ਨਾ ਨਾ, ਤੁਹਾਡਾ ਦੋਹਾਂ ਦਾ, ਮੈਂ ਦੋਹਾਂ ਦਾ ਕਹਿੰਦੀ, ਦੋਹਾਂ ਦਾ, ਦੋਹਾਂ ਦਾ, ਦੋਹਾਂ ਦੋਹਾਂ ਦਾ ਕਹਿੰਦੀ ਮੈਂ, ਦੋਹਾਂ ਦਾ।
ਦਾ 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 ਮੈਂ ਆਪਣੇ ਪੁੱਤਾਂ ਨੂੰ ਕਹਿੰਦੀ ਹੁੰਦੀ ਆ। ਅੱਛਾ।
ਬੀਬੀ ਗੱਲ ਪਤਾ ਕੀ ਆ, ਮੈਂ ਤੈਨੂੰ ਤਾਂ ਹੀ ਕਹਿੰਦਾ ਬੁਰੀ ਨਾ ਬਣਿਆ ਕਰ, ਇਹ ਦੋਨੇ ਇੱਕੋ।
ਮੈਂ ਉਹ ਮੈਂ ਬੁ- ਮੈਂ ਕੁਝ ਕਿਹਾ ਹੀ ਨਹੀਂ।
ਆ ਦੇਖ ਲਾ ਹੈ ਭੁੜਕਣੀ ਭੁੜਕਦੀ ਵੇਖਿਆ ਕਿੱਦਾਂ?
ਮੈਂ ਇਹ ਤਾਂ ਉੱਥੇ ਆਪ ਆ ਕੇ ਆਈ, ਮੈਂ ਤਾਂ ਕਿਹਾ ਹੀ ਨਹੀਂ ਕੋਈ। ਮੈਂ ਤਾਂ ਉਹਨੂੰ ਇਹ ਕਿਹਾ ਵੀ ਉਹਨੂੰ ਕਿਹਾ ਰੋਟੀ ਖਾ ਛੱਤੇ ਥੱਲੇ ਜਾ ਕੇ, ਤੇ ਉਹ ਕਹੇ ਖਾ ਲਾ ਲਾ।
ਆਹੋ।
ਮੈਂ ਤਾਂ ਥੱਲੇ ਤੋਂ ਜਾਣਾ ਨਹੀਂ, ਮੈਂ ਤੇ ਕਿੱਦਾਂ ਆਈ ਮੈਂ ਹੈਂ?
ਆਹੋ ਆਹੋ। ਆ ਦੇਖ ਲਾ ਹੈ।
ਤਾਂ ਫੇਰ ਆਇਆ ਥੱਲੇ।
ਹੁਣ ਹੁਣ ਦੇਖ ਕਿੱਦਾਂ ਪਿਆਰ।
ਆ ਦੇ ਹੁਣ ਦੇਖ, ਹੁਣ ਹੁਣ ਹਾਸਾ ਇਹ ਮੀਂਹ ਨਾ ਆ ਜਾਵੇ।
ਅੱਛਾ।
ਅੱਛਾ ਨਹੀਂ
ਨਹੀਂ, ਤੂੰ ਇੱਧਰ ਤਾਂ ਸੁਣ ਲੈ ਮੇਰੀ, ਸੁਣੇਗਾ ਹੁਣ?
ਹਾਂ।
ਹੈਂ।
ਪਹਿਲਾਂ ਮੇਰੀ ਵੀ ਸੁਣ ਲੈਣੀ ਹੁਣ।
ਸਾਡਾ
ਤੇ ਮੈਂ ਸਵੇਰੇ ਕਿਹਾ ਵੀ ਹੁਣ ਕੂੜਾ ਕੱਢਣਾ ਹੁੰਦਾ ਆ ਤੇ ਗੱਡੀਆਂ ਦੋਵੇਂ ਬਾਹਰ ਕੱਢਣੀਆਂ ਪੈਂਦੀਆਂ ਹਨਾ।
ਤਾਂ ਮੈਂ ਵੀ ਉਹਨੂੰ ਕੰਜਰ ਨੂੰ ਇਹੋ ਹੀ ਕਿਹਾ।
ਹੁਣ ਮੇਰੀ ਜ- ਮੇਰੀ ਤੇ ਇੱਕ ਮਿੰਟ ਜ਼ਬਾਨ ਨਹੀਂ ਬੰਦ ਹੁੰਦੀ, ਮੇਰਾ ਵੀ ਕੋਈ ਗ- ਗੱਲ ਕਰਨ ਦਾ ਹੱਕ ਹੁੰਦਾ ਆ,
ਆ ਸਾਡਾ
ਹਾਂ
ਹੈਂ।
ਦੱਸ।
ਹਾਂ।
ਤੇ ਤੂੰ ਵੀ ਕਹਿਣਾ ਕਾਕਾ ਤੂੰ ਮੰਮੀ ਤੂੰ ਕਸੂਰ ਤੇਰਾ ਹੈ ਕਸੂਰ ਹਨਾ।
ਕੀ ਹੋਇਆ ਕੀ?
ਮੈਂ ਕਿਹਾ ਵੀ ਗੱਡੀ ਬਾਹਰ ਕੱਢਣੀ ਹੈ, ਇੱਕ ਅਮਰਤ ਨੇ ਕੱਢਤੀ, ਦੂਜੀ ਤੁਸੀਂ ਕੱਢ ਤੂੰ ਘਰੇ ਚਲ ਗਿਆ ਸੀ ਕਿਤੇ ਉਹ ਖੇਤਾਂ ਨੂੰ ਹਨਾ।
ਆਹੋ।
ਉਹ ਡੈਡੀ ਨੇ ਤਾਂ ਬਸ ਉੱਥੇ ਹੀ ਲਾਲਾ ਲਾਲਾ ਕਰਤੀ।
ਹੁਣ ਮੈਂ ਦੱਸਾਂ,
ਤਾਂ ਮੈਂ ਵੀ ਕਿਹਾ ਉਹਨੂੰ, ਮੈਂ ਉਹਨੂੰ ਕਿਹਾ, ਨਹੀਂ, ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਗੱਡੀ ਕੱਟ
ਆਹੋ ਲੈ ਉਧਰ ਉਧਰ। ਅੱਛਾ ਤੁਸੀਂ ਦੱਸੋ ਡੈਡੀ ਕੀ ਗੱਲ ਹੋਈ?
ਸੁਣੋ,
ਕਰਨੀ ਸੀ ਪਰ
ਡੈਡੀ ਡੈਡੀ ਦੀ ਸੁਣ ਲਓ ਹੁਣ। ਡੈਡੀ ਕੀ ਹੋਇਆ, ਕੀ ਗੱਲ ਹੋਈ?
ਮੈਂ ਦੱਸਾਂ, ਕਹਿੰਦੇ ਆ ਬਕਸਾ ਕਹਿੰਦਾ ਰੱਖਿਆ ਇੱਥੇ ਆ ਜਿਹੜਾ, ਮੈਂ ਕਿਹਾ ਇਹ ਅੰਮ੍ਰਿਤ ਨੇ ਗੱਡੀ ਚੋਂ ਕੱਢਿਆ ਬਕਸਾ, ਅੰਮ੍ਰਿਤ ਦੀ ਗੱਡੀ 'ਚ ਆ ਜਿਹੜਾ ਵੱਡਾ, ਤੇ ਬਕਸਾ ਉੱਤੇ ਰੱਖ ਕੇ ਆਓ।
ਹਾਂ ਹਾਂ।
ਮੈਂ ਦਿੱਤੀ ਆ ਮੈਨੂੰ ਭਈ ਗ- ਉੱਤੋਂ ਤਾਲਾ ਖੋਲ ਕੇ ਆ।
ਆ ਮੈਂ ਕੀ ਕੀ ਕਰਾਂ?
ਅੱਛਾ ਅੱਛਾ, ਮੈਂ ਕਿਹਾ ਤਿੰਨ ਕੰਮ ਇੱਕ ਵਾਰ ਨਹੀਂ, ਇੱਕ ਇੱਕ ਕੰਮ ਹੋਣਾ, ਉਹ ਤੋਂ ਬਾਅਦ ਦੂਜਾ ਹੋ ਸਕਦਾ, ਤਿੰਨੇ ਕੰਮ ਇਕੱਠੇ ਕਿੱਦਾਂ ਹੋਣਗੇ?
ਆ ਇੱਕ ਕੰਮ ਦੱਸੋ। ਹਾਂ
ਆਪਣਾ ਕਸੂਰ ਨਹੀਂ ਦੱਸਦੀ ਇਹ ਕੋਈ ਵੀ, ਇਹ ਨਹੀਂ ਦੱਸਦੀ ਆਪਣਾ।
ਆਪਣਾ ਨਹੀਂ ਬੀਬੀ, ਇਹ ਤੇਰੇ ਪੁੱਤ ਨੂੰ ਤੇਰੇ ਕੋ ਗਾਲਾਂ ਫਰਾ ਦਿੰਦੀ ਆ, ਪਰ ਇਹਦੀ ਵੀ ਗਲਤੀ ਪੂਰੀ।
ਮੇਰਾ ਪੁੱਤ ਕੱਢ ਕੇ ਦੱਸੇ ਮੈਨੂੰ ਗਾਲ। ਹਾਂ, ਜਾਣ ਮੈਂ ਗਾਲ ਮੈਨੂੰ ਕੱਢ ਕੇ ਜਾਣਾ
ਤੂੰ ਹੋਰ ਹੀ ਪਾਸੇ ਚੱਲ ਜਾ ਕਰ।
ਕੋਈ ਵੀ ਕੰਮ ਇੱਕ
ਕਿੱਥੇ ਆ?
ਆਹੋ।
ਇੱਕ ਕੰਮ ਇੱਕ ਟਾਈਮ ਇੱਕ ਕੰਮ ਹੋਣਾ।
ਇੱਕ ਕੰਮ ਹੁੰਦਾ ਮੰਮੀ, ਹੱਥ ਨਹੀਂ ਇੱਕ ਦੇਖ ਲੈ ਹੋ ਗਏ ਕਿ ਨਹੀਂ?
ਦੇਖ ਲੈ ਹੋਇਆ
ਹੁਣ ਇਹਨਾਂ ਗੱਡੀ ਦੇ ਵਿੱਚ ਮਿੱਠੀਆਂ ਮਾਰਦੇ ਜਾਣਾ, ਇਹਨੇ ਕਹਿਣਾ ਕੁਲਦੀਪ ਪੁੱਤ ਨਾ ਏਦਾਂ ਕਰਿਆ ਕਰ, ਬੇਇੱਜ਼ਤੀ ਹੁੰਦੀ ਆ ਨਾ।
ਹੁਣ ਇਹਨੂੰ
ਉਹਨੇ ਪਿਆਰ ਨਾਲ ਸਮਝਾਉਣਾ ਇਹਨੂੰ ਪੂਰਾ ਕੋਈ ਪੁ-
ਨਾ ਪਿਆਰ ਉਹ ਹੈ ਨਹੀਂ ਇਹਨਾਂ ਦੇ ਵਿੱਚ।
ਉਹ ਬੀਬੀ ਗੱਡੀ 'ਚ ਪੁੱਤ ਪੁੱਤ ਕਰਦਾ ਆ ਨਾ,
ਅੱਛਾ,
ਨਾ ਆ ਆ ਨਵਾਂ ਜਮਾਨਾ ਆ ਗਿਆ, ਪੁੱਤ ਪਤਾ ਨਾ ਕਦੀ ਪੁੱਤ ਕਿਹਾ, ਨਾ ਸਾਨੂੰ ਸਤਿਕਾਰ ਨਾਲ ਕਦੀ ਬੁਲਾਇਆ।
ਹੋਰ ਤੈਨੂੰ ਕੀ ਪਤਾ? ਰਾਜਾ ਕਹਿੰਦਾ, ਰਾਜਾ ਮੰਮੀ ਨੂੰ ਰਾਜਾ, ਡੈਡੀ
ਉਹ ਨਾ
ਉਹ ਉਹ
ਰਾਜੇ।
ਕਿਤੇ ਕਿਤੇ ਅਰਸ਼ਾਂ ਦਾ ਤਾਰਾ ਨਹੀਂ ਕਹਿ ਦਿੰਦਾ ਕਿਤੇ।
ਤਾਂ ਗੱਲ ਹੈ।
ਮੈਂ ਬੀਬੀ ਇੱਕ ਦਿਨ ਸੁਣਿਆ, ਇੱਕ ਦਿਨ ਸੁਣਿਆ ਕਹਿੰਦਾ ਰਾਜੇ ਨਾ ਲੜਿਆ ਕਰ, ਬੀਬੀ ਤਮਾਸ਼ਾ ਵੇਖਦੀ ਆ।
ਬੜੇ ਸੋਹਣੇ ਹੋ ਗਏ। ਮੈਂ ਨਹੀਂ, ਇਹ ਉੱਥੇ ਚੁੱਪ ਕਰਕੇ ਗਿਆ ਮੈਂ ਕਿ ਮੈਂ ਕਿੱਦਾਂ ਆਈ, ਤੈਨੂੰ ਪਤਾ ਕਿੱਦਾਂ ਆਈ ਮੈਂ? ਇਹ ਹੁੰਦਾ ਹੀ ਆ।
ਹਾਂ, ਹੁਣ ਤੇ ਹੁਣ ਪੇਕੇ ਚੱਲੀਏ ਤਾਂ ਹੁਣ ਕਿ- ਆਹੋ।
ਮਾਵਾਂ ਦਾ ਹੁੰਦਾ ਨਹੀਂ, ਪੇਕੇ ਦਾ ਜਾ ਤੂੰ ਬੜੀ ਖੁਸ਼ੀ ਨਾਲ ਜਾ, ਪਰ ਆ ਜਾਣਾ।
ਆ ਜਾਈ, ਇਹ ਨਹੀਂ ਗੱਲ ਹੋਣੀ।
ਦੋ ਦਿਨ ਰਹਿ ਕੇ ਆਉਣਾ ਕਹਿੰਦੀ
ਤੈਨੂੰ ਤੈਨੂੰ ਸ਼ਰਮ ਨਹੀਂ ਆਉਂਦੀ ਹੁਣ ਬੁੱਢੇ ਬਾਰੇ ਕਹਿੰਦੀ?
ਨਹੀਂ, ਮੈਨੂੰ ਐ ਨਹੀਂ ਹੁਣ ਹੁਣ ਐ ਨਹੀਂ, ਮੈਨੂੰ ਜੋ ਮਰਜ਼ੀ ਕਰੀ ਜਾਓ, ਮੈਂ ਤਾਂ
ਬੀਬੀ ਇਹ ਜੇ
ਉਹਨੇ ਲੈ ਕੇ ਆਉਣਾ, ਉਹਨੇ ਹਿੱਲਣਾ ਨਹੀਂ।
ਤੁਹਾਡੀ ਸੇਵਾ ਕਰੀ ਜਾਵਾਂ। ਨਾਲੇ ਮੈਂ
ਉਹਨੇ ਕੁਲਦੀਪ ਕੁਲਦੀਪ ਕਰਦਾ ਅੰਦਰ ਬਾਹਰ।
ਕਿੱਦਾਂ ਕਰਦਾ, ਕਿੱਦਾਂ
ਕੀਤ ਕੀ ਤਕਲੀਫ ਤਕਲੀਫ
ਤੇ ਫਿਰ ਇਹਨਾਂ ਵੀ ਸਮਝਾਇਆ ਕਰ ਵੀ ਕੁਲਦੀਪ ਕੁਲਦੀਪ ਕਰਨਾ, ਇਹਦਾ ਮਤਲਬ ਥੋੜਾ ਵੀ ਹਰ ਵੇਲੇ।
ਨਹੀਂ, ਇਹ ਦਬੱਲਾ ਹੀ ਆ, ਮੈਂ ਇੱਕ ਨੂੰ ਨਹੀਂ ਕਹਿਣਾ ਨਾ, ਉਹ ਮੈਨੂੰ ਪੁੱਤ ਦਾ ਕੋਈ ਡਰ ਨਹੀਂ ਪਿਆ
ਕਾ ਲਾ
ਹਾਂ,
ਹੈ।
ਇੱਕ ਨੰਬਰ ਦੀਆਂ ਚੀਜ਼ਾਂ ਐ ਦੋਵੇਂ, ਐਵੇਂ ਨਾ ਕਿਤੇ ਭੁਲੇਖੇ 'ਚ ਰਹਿ ਜੀ।
ਦੋਨੇ ਦੋਨੇ ਬਹੁਤ ਚੀਜ਼ ਆ ਇਹ। ਹੁਣ ਇਹਨਾਂ ਨੇ ਦੇਖੀ ਬੜੇ ਸੋਹਣੇ ਜਾਂਦੇ ਨੇ ਜਿਹੜਾ ਬੜੇ ਹੱਸਦੇ ਧੁੱਸਦੇ ਜਾਣਾ ਇਹਨਾਂ ਨੇ ਬੜੇ ਸੋਹਣੇ।
ਤੇ ਫਿਰ ਹੱਸਣਾ ਨਹੀਂ ਚਾਹੀਦਾ ਹਰ ਵੇਲੇ? ਮੈਂ ਉਹ- ਉਹੀ ਗੱਲ ਵੀ ਲੜਾਈ ਕਰੀ ਜਾਵਾਂ।
ਮੈਂ ਤਾਂ ਕਹਿੰਦੀ ਸੌ ਸੌ ਮੈਨੂੰ ਬੜਾ ਚਾਅ ਚੜਦਾ ਸੌ ਦਾ ਸੁਆਹ ਜਾ।
ਚਾਹ ਕਿਤੋਂ ਚੜ੍ਹਦਾ, ਬੁਰਾ ਹਾਲ ਹੋ ਗਿਆ।
ਆ ਵੇਖ ਲੈ।
ਮੈਂ ਇਹ ਜਿਹੜੇ ਪਾਣੀ ਲਾਉਣਾ।
ਮੈਂ ਜਾਣਾ ਹੀ ਆ ਹੁਣ, ਕੱਪੜੇ ਲੱਗੀ ਪਾਉਣ ਵਾਸਤੇ, ਕੱਪੜੇ ਪੈਕ ਕਰਨੇ ਆ ਨਾਲ ਖਾਣ ਲਈ।
ਹਾਂ, ਮਕ ਮਕਲਾਵੇ ਵਾਲਾ ਤਾਂ ਹੋ ਗਿਆ ਤਿਆਰ।
ਹਾਂ,
ਆਹ ਉਹਨੇ ਸਭ ਤੋਂ ਪਹਿਲਾਂ ਪੱਗ ਬੰਨ ਲਈ ਆ।
ਲੈ ਲੈ, ਮੈਂ ਕਹਿੰਦੀ ਇਹ ਬੋਲ ਨਿਕਲਦੀ ਦੇਰ ਹੋਈ ਉੱਠ ਕੇ ਫਿਰ ਆ ਉੱਠ ਕੇ ਖੋਮਾ ਬਹਿ ਗਿਆ ਅੰਦਰ।
ਹੈਂ? ਹਾਂ, ਆਹੋ। ਮੈਂ ਕਹਿੰਦਾ ਬੀਬੀ, ਅੱਜ ਕੱਲ ਦੇ ਮੁੰਡੇ ਕੁੜੀਆਂ 'ਚ ਇੰਨਾ ਪਿਆਰ ਨਹੀਂ ਜਿੰਨਾ ਇਹਨਾਂ ਦੇ ਵਿੱਚ ਆ।
ਇਹਨਾਂ ਦੇ ਵਿੱਚ ਇਹ ਜਾਣ ਕੇ ਕਰਦੇ,
ਜਾਂ ਤੇ ਇਹ ਮੈਂ ਤੈਨੂੰ ਹਾਂ ਮੈਂ ਕਹਾਂ ਇੱਕ ਦੂਜੇ ਤੋਂ ਵੱਖ ਨਹੀਂ ਹੁੰਦੇ ਮਾਸਾ ਵੀ।
ਇਹ ਸਾਨੂੰ ਦੱਸਦੇ ਕਰਕੇ। ਆਹੋ, ਉਹ ਤਾਂ
ਹੈਂ, ਗਾਲਾਂ ਵੀ ਕੱਢ ਲੂ ਸਵੇਰੇ, ਫੇਰ ਮੁੜ ਕੇ ਕਿੱਥੇ ਗਈ, ਕਿੱਥੇ ਆ ਇਹ ਵੀ ਇਹ
ਆ ਉਸੇ ਉਸੇ ਜਿਹੜੇ ਕਿਤੇ ਆਉਂਦਾ ਨਾ ਡਿਊਟੀ ਤੋਂ, ਕੁਲਦੀਪ ਕਿੱਥੇ ਆ, ਕੁਲਦੀਪ ਕਿੱਥੇ ਆ? ਮੈਂ ਕੁਲਦੀਪ ਅੰਦਰ ਹੀ ਹੋਣੀ, ਹੋਰ ਕਿੱਥੇ ਕੁਲਦੀਪ?
ਬੀਬੀ
ਨਹੀਂ ਤਾਂ ਕੁਲਦੀਪ ਨਹੀਂ ਪੁੱਛਦੀ ਹੁੰਦੀ।
ਮੇਰਾ ਵੀ ਕਦੀ ਨਾਂ ਲਿਆ ਉਹਨੇ, ਮਾਂ ਕਿੱਥੇ ਆ?
ਮੈਂ ਕੁਲਦੀਪ ਨੇ ਵੀ ਕਿੰਨੀ ਵਾਰੀ ਪੁੱਛਿਆ ਕਦੀ ਵੀ ਕਿੱਥੇ ਆ?
ਨਹੀਂ, ਮੇਰਾ ਕਦੀ ਨਾਂ ਲਿਆ ਮੈਂ ਮਾਂ ਕਿੱਥੇ ਆ?
ਨਾ ਤੇਰਾ ਤੇ ਬਾਬਾ ਲਿਆ ਹੀ ਨਹੀਂ ਕਦੀ, ਤੇਰਾ ਤੇ ਕੋਈ ਕਦੀ ਨਾਂ ਨਹੀਂ ਲਿਆ, ਨਾ ਤੈਨੂੰ ਕੋਈ ਰੋਟੀ, ਨਾ ਚਾਹ, ਨਾ ਪਾਣੀ, ਕਦੀ ਨਾ ਨਾ ਲਿਆ।
ਆਹੋ, ਚਾਹ ਪਾਣੀ ਤਾਂ ਦੇਣਾ ਹੈ, ਦੇਣਾ ਕਿਉਂ ਨੀ ਗਾ? ਉਹ ਲੋਕਾਂ ਨੂੰ ਦੇਣਾ।
ਦੇਣਾ ਤੇ ਰੋਬ ਕਾਹਦਾ, ਰੋਬ ਕਾਹਦਾ ਵੀ ਦੇਈ ਜਾਂਦੇ ਆ।
ਨਹੀਂ, ਮੈਂ ਆਹੋ ਰੋਜ਼ ਨਹੀਂ ਲੈਣਾ ਮੈਂ।
ਹਾਂ, ਕਿੱਦਾਂ ਜ਼ਹਿਰ ਚੜਿਆ, ਨਾਸਾਂ ਫਲਾ ਫਲਾ ਕੇ।
ਜ਼ਹਿਰ ਚੜਿਆ,
ਮੇਰੀ ਬੀਬੀ ਨਾਲ ਬੋਲਣਾ ਧਿਆਨ ਨਾਲ।
ਹਾਂ,
ਦੇਖ ਲਾ, ਇਹਦਾ ਬੋਲੀ ਦੇਖ ਲਈ ਕਿੱਦਾਂ ਦੀ ਹੈ।
ਆਹੋ, ਹਾਂ, ਦੇਖ ਲਾ।
ਹਾਂ, ਚੱਲ ਬਸ ਕਰੋ ਹੁਣ, ਬਸ।
ਆਹ,
ਮੈਂ ਹੁਣ ਜਾਣਾ ਆ। ਅੱਛਾ, ਮੈਨੂੰ ਕਹਿਣਾ
ਹਾਂ,
ਜਾ ਭਰਾ ਜਾ।
ਨਾ, ਮੈਨੂੰ ਕਿਸੇ ਨੇ
ਜਾ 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 ਜਾ
ਬੀਬੀ ਮੈਂ ਕਹਿੰਦਾ ਮੇਰੀ ਗੱਲ ਸੁਣ, ਮੈਂ
ਫੋਨ ਕਰਨਾ।
ਬਣਾ ਕੇ।
ਮੈਂ ਕਹਿੰਦਾ ਦੋ ਦਿਨ ਚੈਨ ਰਹੂਗਾ ਘਰ ਜਾਣ ਦੇ ਇਹਨੂੰ।
ਚੰਗਾ ਚੰਗਾ, ਜਾਇਆ ਜਾਇਆ।
ਉਹ ਆਹੋ, ਇਹਨੇ ਸਾਡੀ ਵੀ ਜਾਨ ਲੈਣੀ ਕਰਨੀ ਆ।
ਉਹ ਛੱਡ ਕੇ ਆਉਂਦਾ, ਉਹਨੇ ਕਦੀ ਵੀ ਨਹੀਂ ਛੱਡ ਕੇ ਆਉਣਾ ਹੈ।
ਮੇਰੀ ਮਰਜ਼ੀ ਆ, ਉਹ ਤਾਂ ਉਹ ਛੱਡ ਕੇ ਆਉਂਦਾ।
ਲੈ, ਤੇਰੀ ਮਰਜ਼ੀ ਨੇ ਉਹ ਉਹਦੀ ਉਹ ਜੇ ਉਹਨੇ ਤੈਨੂੰ ਬਾਟੇ ਤਾਰ ਦੇਣਾ, ਜੇ ਤੇਰੀ ਮਰਜ਼ੀ ਗਈ ਤਾਂ ਤਾਰ ਦੇਣਾ, ਦੇਖ ਲਈ।
ਉਹ ਮੈਂ ਉਹ ਉਹ ਸਾਢੇ ਸੱਤ ਬਾਟੇ ਕਿੱਦਾਂ ਉੱਤਰ ਜਾਣਾ? ਐਵੇਂ ਤਾਰ ਦੇਣਾ।
ਇਹਨੂੰ ਆਪਣੇ ਪੁੱਤ ਤੇ ਕਿੱਡਾ ਮਾਣ ਆ ਹਨਾ, ਇਹ ਬੜੀ ਚੀਜ਼ ਆ ਤੂੰ ਵੀ।
ਹਾਂ, ਪਤਾ ਨਾ ਸਾਰਾ, ਉਹਦੇ ਲੱਛਣਾਂ ਦਾ ਪਤਾ ਹੈ ਨਾ।
ਫੇਰ ਉਹ ਰਾਮ ਦਿਆ ਨਹੀਂ, ਮੈਂ ਜਿਹੜੇ ਉਹਨੇ ਕਿਹਾ ਨਾ ਸਾਡੀਆਂ ਨੇ, ਉਹ ਖੁੰਬ ਵਾਂਗ ਉੱਠ ਕੇ ਬਹਿ ਗਿਆ ਨੇ।
ਕਿੱਦਾਂ ਖੁੰਬ ਵਾਂਗੂ?
ਆਹੋ ਵੀ ਉਹ
ਨਹੀਂ, ਮਾਸਾ ਨਹੀਂ ਲੜਿਆ ਵੀ ਮੈਂ ਨਹੀਂ ਜਾਣਾ, ਏਦਾਂ ਮਾਸਾ ਨਹੀਂ ਕਿਹਾ।
ਨਾ ਇਹਦਾ ਕਿਹਾ ਕੋਈ, ਮੈਂ ਕਿਹਾ ਬੋਲਿਆ ਕੱਖ ਨਹੀਂ।
ਜੇ ਮੇਰਾ ਕਸੂਰ ਹੁੰਦਾ, ਨਹੀਂ ਬੋਲਣਾ ਕਿਤੇ, ਮੇਰਾ ਕਸੂਰ ਹੁੰਦਾ ਤਾਂ ਹੀ ਬੋਲਦਾ। ਉਹਨੂੰ ਪਤਾ ਵੀ ਇਹਨੇ ਗਲਤੀ ਕੀਤੀ ਹੈ।
ਨਾ ਤੇਰਾ ਤੇ ਕਸੂਰ ਕਦੇ ਵੀ ਨਹੀਂ ਹੋਇਆ।
ਨਹੀਂ, ਇਹਦਾ ਕਸੂਰ ਨਹੀਂ ਕਦੀ ਵੀ ਹੁੰਦਾ।
ਮੈਂ ਗਲਤ ਕਹਿਤਾ ਵੀ ਗੱਡੀ ਪਿਛਾਂਹ ਕਰ ਲਓ?
ਇਹ ਬਾਕੀ ਦਾ ਹੁੰਦਾ ਕਸੂਰ, ਇਹਦਾ ਨਹੀਂ ਹੁੰਦਾ, ਇਹਦਾ ਕਸੂਰ ਕੋਈ ਨਹੀਂ ਹੁੰਦਾ।
ਨਹੀਂ, ਮੇਰਾ ਹੈ ਹੀ ਨਹੀਂ।
ਇਹ ਘਰ ਦੇ ਵਿੱਚ ਸਾਰਿਆਂ ਤੋਂ ਸਹੀ ਔਰਤ ਆ। ਹੈ
ਆਹੋ, ਬਹੁਤ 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 ਸਹੀ ਹੈ।
ਹੈਗੀ ਆ। ਮੈਂ ਨਹੀਂ ਕਦੀ
ਤੇ ਉੱਤੇ ਗਈ ਮੈਂ ਸਾਹ ਬੋਲਦੀ ਹੈ।
ਮੈਂ ਮਿੰਟ ਚ ਮਿੰਟ ਚ ਆ ਕੇ ਮੰਜੇ ਤੇ ਬਹਿ ਗਈ ਲੜਨ ਨੂੰ, ਮਿੰਟ ਚ ਦੇਖਿਆ।
ਆਹੋ, ਦੇਖ ਲੈ ਫਿਰ।
ਲੜਨ ਨੂੰ ਕਾਹਨੂੰ ਬੈਠੀ?
ਹਾਂ।
ਮੈਂ ਤਾਂ ਤੁਰੀ ਜਾਣੀ, ਮੈਂ ਲੱਗੀ ਕੱਪੜੇ ਕੁਪੜੇ ਪੈਕ ਕਰਨ ਜਾ- ਜਾਣ ਵਾਸਤੇ, ਖੜਨ ਵਾਸਤੇ, ਤੇ ਮੈਨੂੰ ਲਾਪੇ ਹੈ।
ਆ ਦੇਖ ਲੈ, ਸਾਡੇ ਵੀ ਕਦੀ ਕੀਤੇ ਆ, ਸਾਡੇ ਵੀ ਕਦੀ ਕੀਤੇ ਪ੍ਰੈਸ।
ਨਹੀਂ, ਮੈਂ ਕਰਨਾ ਹੀ ਨਹੀਂ।
ਕਿਉਂ?
ਨਹੀਂ ਕਰਨਾ।
ਤੈਨੂੰ ਕਾਹ ਨਹੀਂ ਆਉਂਦਾ?
ਆਂਦਾ ਮੈਨੂੰ ਆਂਦਾ, ਕੀ ਗੱਲ, ਮੈਂ ਕੋਈ ਇਹ ਥੋੜੀ ਵੀ ਮੈਂ ਆਂਦਾ ਤੇ ਮੈਂ ਜਿਹੜਾ ਕੜਾ ਨਹੀਂ ਮੈਨੂੰ ਆਹ ਕਰ ਉਹ ਕਰ।
ਕਿਉਂ ਵਿਆਹ ਕੇ ਵਿਆਹ- ਸੌ ਬੰਦਾ ਫੜ ਕੇ ਲਿਆ, ਤੈਨੂੰ ਲਿਆਂਦਾ।
ਸੌ ਬੰਦਾ।
ਆਹੋ।
ਸੌ ਬੰਦਾ, ਸੌ ਬੰਦਾ ਖੜ ਕੇ, ਜਿੱਦਾਂ ਸੌ ਬੰਦੇ ਖੜ ਕੇ ਚਾਅ ਨਾਲ ਲਿਆਂਦਾ ਸੀ, ਉਦਾਂ ਚਾਅ ਕਰਿਆ ਕਰ ਹੁਣ ਤੇ ਹੁਣ ਤੇ ਨਹੀਂ ਕਰਦੇ ਤਾਂ ਹੀ ਮੈਂ ਏਦਾਂ ਦੀ ਹੋਈ ਹਾਂ।
ਤੇ ਚਾਹ ਹੋਰ ਤੇਰਾ ਕਿੱਦਾਂ ਕਰਦਾ ਤੈਨੂੰ? ਅਸੀਂ ਤਾਂ ਗਿੰਨਾ ਕਰਕੇ ਰੱਖਾਂ ਉੱਤੇ।
ਮੇਰਾ ਚਾਅ ਕਿਸੇ ਨੇ ਕੀਤਾ ਹੀ ਨਹੀਂ।
ਹਾਂ, ਦੇਖਾ ਇਹਦਾ ਚਾਹ ਹੋਰ ਕਿੱਦਾਂ ਕਰਨਾ।
ਆਹੋ।
ਤੇਰੇ ਪੁੱਤ ਦੀ ਇੱਕ ਗੱਲ ਨਹੀਂ ਚੰਗੀ ਲੱਗਦੀ ਹੈ।
ਨਾ, ਇਹ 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 ਇਹਦਾ ਕੌੜੀ ਬੋਲੀ ਜਿਹਲੇ ਬੋਲੀ ਹੈ,
ਹੈ ਹੀ ਨਹੀਂ ਚੰਗੀ।
ਜਿਹੜੇ ਬੋਲੀ ਇਹਦੇ ਚ ਨਿਮਰਤਾ ਨਹੀਂ ਹੈਗੀ ਹੈ।
ਕੌੜੀ ਬੋਲੀ। ਆ ਆ
ਉਹ ਤੇ ਹੈ ਤੇ ਤੇਰੇ ਚ ਵੀ ਨਹੀਂ ਹੈਗੀ, ਚਲੋ, ਪਰ ਇਹ ਚ ਹੈ ਨਹੀਂ।
ਨਹੀਂ ਹੈ।
ਆ ਦੇਖਿਆ,
ਆ ਆ ਤਾਂ ਫਿਰ ਉਹ ਆਪਣੇ ਵਾਰੀ ਕਿੰਨਾ ਪੱਟ ਚੜਿਆ।
ਆ ਦੇਖਿਆ, ਦੇਖਿਆ ਜਿਹੜੀ ਚੂਲ ਵਿੱਚ ਕਿੱਦਾਂ ਆਉਂਦਾ ਚੱਲ ਦਵਾ ਹੋਇਆ।
ਆ ਗਿਆ, ਆਪਣੇ ਵਾਰੀ ਕਿੱਦਾਂ ਪੱਟ ਚੜਿਆ ਮੈਨੂੰ ਕਹਿਣਾ ਹੈ।
ਮੈਂ ਤੇਰੇ ਨਾਲ ਪਤਾ ਕਿੰਨਾ ਪਿਆਰ ਕਰਦਾ।
ਤਾਂ ਮੈਂ ਨਹੀਂ ਕਰਦੀ, ਉਹ ਤੂੰ ਵੀ ਸੁਣ ਲੈ ਤੇਰੀ।
ਤਾਂ ਸੁਣ ਲੈ, ਜੇ ਚੱਲ ਗਈ,
ਇਹ ਨਹੀਂ,
ਮੈਂ ਕਿਹਾ ਜੇ ਚੱਲ ਗਈ ਪੇਕੇ ਤੇ ਮੁੜ ਕੇ ਤੇਰਾ ਦਿਲ ਨਹੀਂ ਉਹ ਲੱਗਣਾ।
ਆਰਡਰ ਕਰਤਾ, ਆਰਡਰ ਆਰਡਰ ਕਰ ਦਿੱਤਾ ਵੀ
ਮੈਂ ਤਾਂ ਮੈਂ ਕਿਹਾ ਇਹਨੂੰ ਜਾਣ ਨਹੀਂ ਉਹ ਦੇਖ ਲਾ, ਆ ਗਿਆ ਨੀ ਚੀਰਾ ਬੰਨ ਕੇ।
ਚੀਰਾ ਬੰਨ।
ਆਰਡਰ ਕਰਤਾ ਵੀ ਚਾਹ ਬਣਾ ਦੇ ਜੇ ਜਾਣਾ ਤੇ ਕੀ ਗੱਲ, ਤੁਸੀਂ ਚਾਹ ਨੀ ਬਣਾ ਕੇ ਪੀ ਸਕਦੇ ਦਾਦੀ ਪੋਤਾ?
ਬੀਬੀ ਚੀਰਾ।
ਇਹ ਚੀਰਾ, ਚੀਰੇ ਚੀਰੇ ਤੇ ਕਲੀਆਂ ਡੀਆਂ ਬਣ ਕੇ ਗਿਆ ਹੁੰਦਾ ਤੂੰ।
ਹਾਂ, ਉਹ ਚੀਰਾ ਬੰਨ ਕੇ ਜਾਓ, ਮੇਰਾ ਉਹ
ਜਾਓ, ਕਹਿ ਜਾਓ, ਜੱਫੀਆਂ ਪਾਉਂਦੇ ਜਾਓ।
ਜਾਓ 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 ਜਾਓ
ਉਹ ਤੇ ਮੇਰੀ ਮਰਜ਼ੀ ਹੈ, ਮੈਂ ਜਾਵਾਂ ਨਾ ਜਾਵਾਂ, ਚੀਰੇ ਵਾਲਾ ਥੋੜਾ ਮੈਂ ਦੇਖਣਾ ਹੈ।
ਹੂੰ।
ਜਾਓ ਨਾ, ਹੋਰ ਕਾਹਦੇ ਵੱਲ ਦੇਖਣਾ ਤੂੰ? ਹੋਰ ਤੂੰ ਹੁਣ ਲੋਕਾਂ ਵੱਲ ਦੇਖਣਾ, ਚੀਰੇ ਵਾਲੀ ਦੇਖਣਾ ਹੈ।
ਮੈਂ ਉਹ ਮੇਰੀ ਮਰਜ਼ੀ, ਮੈਂ ਜਾਵਾਂ ਕਿ ਨਾ। ਨਾ,
ਹਾਂ,
ਬੀਬੀ ਉਹਦੇ ਪੱਗ ਨਾਲ ਦਾ ਸੂਟ ਪਾਉਣਾ ਇਹਨੇ, ਦੇਖੀ।
ਆ ਦੇ ਲਿਆ।
ਚੀਰੇ ਦਾ ਬੜਾ ਕਦੀ ਕਦੀ ਚਾਅ ਹੁੰਦਾ ਸੀ ਬੰਦੇ ਨੂੰ, ਹੁਣ ਤੇ ਸਭ ਲੱਥ ਗਏ ਚਾਅ।
ਆ ਲੈ, ਇਹਦੇ ਚਾਅ ਲੱਥ ਗਏ ਸਾਰੇ।
ਦੇਖਿਆ, ਇਹਦਾ ਚਾਅ ਲੱਥ ਗਿਆ ਇਹਦਾ ਲਾ ਨਹੀਂ, ਪੋਤਿਆਂ ਵਾਲੀ ਹੋ ਗਈ, ਤੇਰਾ ਚਾਅ ਲੱਥ ਗਿਆ।
ਹੋਰ ਇੰਨੀਆਂ ਝਿੜਕਾਂ ਖਾ ਖਾ ਕੇ ਲੱਥ ਗਿਆ ਵਾ। ਹੋਰ
ਚਾਅ ਤੈਨੂੰ ਚੜ੍ਹਨਾ ਅਜੇ, ਉਹ ਤੇ ਚੜ੍ਹਨਾ ਅਜੇ।
ਉਹ ਕਿੱਦਾਂ?
ਇੱਦਾਂ ਹੀ ਪੋਤੇ ਦਾ ਵਿਆਹ ਵੀ ਕਰਨਾ, ਚਾਅ ਚਾਅ ਹੀ ਚੜ੍ਹਨੀ।
ਉਹ ਤੇ ਚੜਨਾ ਹੀ ਆ, ਪਰ ਆ ਆ ਪੁੱਤ ਵੱਲੋਂ, ਤੁਹਾਡੇ ਪੁੱਤ ਵੱਲੋਂ ਨਹੀਂ ਮੈਨੂੰ ਚੜਦਾ ਚਾਅ।
ਆਹ ਫੇਰ ਬਸ
ਬੀਬੀ ਹੁਣ ਜਦੋਂ
ਤਾਂ ਮੇਰੇ ਪੋਤੇ ਨੂੰ ਚੜ੍ਹਦਾ, ਹੋਰ ਕਿਹੜੀ ਗੱਲੋਂ ਤੈਨੂੰ ਚੜ੍ਹਨਾ? ਹਾਂ, ਇਹ ਨਹੀਂ, ਜਿੱਦਾਂ ਤੈਨੂੰ ਮੇਰੇ ਪੁੱਤ ਨੇ ਰੱਖਿਆ, ਏਦਾਂ ਕੋਈ ਰੱਖ ਨਹੀਂ
ਮੈਂ ਇੱਕ ਬਸ ਆਪਣੇ ਨਿਆਣੇ ਨਾਲ, ਉਹਨਾਂ ਨਾਲ ਬਸ ਰਹੀਦਾ ਖੁਸ਼।
ਰੱਖ ਨਹੀਂ ਸਕਦਾ, ਠੀਕ।
ਸਕਦਾ
ਪੰਪ ਤੇ ਬੜਾ ਦਿੰਦੀ ਉਹਨੂੰ।
ਆਹੋ, ਦਿੱਦੀ ਹੋਏ ਦਿੱਦੀ ਰਹਿ।
ਜੇ ਪੈਂਪੀ ਦਿੰਦੀ ਹੁੰਦੀ ਨਾ ਤੇ ਇੱਥੇ ਮੰਜੇ ਤੇ ਨਾ ਬੈਠੀ ਹੁੰਦੀ, ਕਿਤੇ ਹੋਰ ਹੀ ਬਿਠਾਲੀ ਹੁੰਦੀ।
ਆਲ
ਐ ਮੈਨੂੰ ਕਿਹੜਾ ਜੰਮਿਆ ਇੱਥੋਂ ਕੱਢਣ ਵਾਲਾ?
ਹਾਂ, ਇਹ ਕੱਢਣ ਵਾਲਾ ਤੇ ਕੋਈ ਨਹੀਂ ਆ, ਮੈਂ ਰੱਖਣ ਵਾਲੀ ਤੇ ਕੱਢਣ ਵਾਲੀ।
ਮੈਂ ਤਾਂ ਮੈਂ ਕਿਹਾ ਇਹ ਇਹ ਲਫ਼ਜ਼ ਜਿਹੜਾ ਨਾ, ਇਹ ਮੂੰਹ 'ਚ ਹੀ ਰੱਖ।
ਮਾਤਾ, ਇੱਕ ਮਿੰਟ ਮੇਰੀ ਗੱਲ ਸੁਣ ਲੈ।
ਆਲ ਓ
ਆਹ ਰੱਖਣ ਵਾਲੀ ਮੈਂ, ਕੱਢਣ ਵਾਲੀ ਮੈਂ, ਮੇਰੀ ਮਰਜ਼ੀ ਤੇ ਮੈਂ ਰੱਖ ਲੂੰ।
ਬੱਲੇ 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 ਨੀ ਕੁਲਦੀਪ ਕਰੇ, ਬੱਲੇ ਨੀ ਕੁਲਦੀਪ ਕਰੇ, ਬੱਲੇ ਕੱਢਣ ਵਾਲੀ।
ਇਹ ਮੇਰੇ ਕਰਕੇ ਹੀ ਬੈਠੀ ਆ ਬੇਬੇ। ਹੂੰ, ਮੇਰੇ ਕਰਕੇ ਬੈਠੀ ਆ ਇੱਥੇ।
ਕੀ ਹੋਇਆ?
ਉਂਗਲ ਕੀਤੀ ਤੇਰੇ ਵੱਲ, ਕਹਿੰਦੀ ਚੁੱਪ ਕਰ ਜਾ ਤੂੰ।
ਹਾਂ, ਕੀ ਹੋਇਆ?
ਉਂਗਲ ਕੀਤੀ ਤੇਰੇ ਵਾਲੇ ਨੇ।
ਮੇਰੀ ਉਂਗਲ, ਮੇਰੀ ਉਂਗਲ ਜੇ ਕਿੱਦਾਂ ਜਾਂਦੀ ਸਿੱਧੀ ਆ ਜਾਣ ਲੱਗੀ ਹੈ ਤੇਰੀ।
ਤੇ ਮੇਰੀ ਉੱਥੇ ਵੀ ਤਾਂ ਜਾਣ ਲੱਗ ਪਣੀ ਦੇਖ ਦੇਖ ਕੇ ਸੱਸ ਦੀ ਉਂਗਲ।
ਦੇਖਿਆ, ਮੈਂ ਕਰਦੀ ਹਾਂ, ਲੈ ਮੇਰੀ
ਬੀਬੀ ਤੂੰ ਕਰਕੇ ਦੱਸ ਉਂਗਲ।
ਸਿੱਧੀ ਤਾਂ ਨੂੰ, ਤਾਂ ਨੂੰ, ਪੂਰੀ ਤਾਂ ਕਰਨੀ ਸੀ ਨਾ, ਪੂਰੀ ਤਾਂ ਇੱਥੋਂ ਤੱਕ ਜਾਂਦੀ ਹੈ ਨਾ, ਇੱਥੋਂ ਤੱਕ ਜਾਂਦੀ ਮੇਰੀ ਤੇ ਇੱਥੋਂ ਤੱਕ ਚੱਲ ਜਾਂਦੀ ਹੈ।
ਉਂਗਲ ਕੋਈ ਕਰ ਸਕਦਾ? ਬਸ ਕਰੋ ਹੁਣ ਮੇਰਾ
ਭਰਾਵਾ ਤੇਰੀ ਜਾ ਸਕਦੀ ਹੈ।
ਉਹ ਤਿਆਰ ਹੋ ਗਿਆ, ਤੂੰ ਉੱਠ ਕੇ ਤੇ ਕਰ ਤਿਆਰ ਹੋ।
ਆਹ ਗੱਲਾਂ ਨਾ ਕਰ ਬੋ।
ਗੱਲਾਂ ਨਾ ਕਰ ਹੁਣ ਵਧੀਆ ਲੱਗੀ ਤੂੰ ਹੁਣ ਸਾਨੂੰ ਹੁਣ ਨਰਮ ਕਰਨ ਵੀ ਐ ਹੋ ਜਾਣਾ, ਉਹ ਹੋ ਜਾਣਾ। ਅਸੀਂ ਤਾਂ ਇਦਾਂ ਦੇ ਹੀ ਆ ਹੁਣ ਜਿੱਦਾਂ ਦੇ ਹੈਗੇ। ਤੇ ਤੂੰ ਤਿਆਰ ਹੋ ਕੇ, ਤਿਆਰ ਹੋ ਕੇ ਤਾਂ ਜਾਓ।
ਮੈਂ ਨੀ ਨਰਮ ਕਰਦੀ।
ਨਹੀਂ, ਇਹਨਾਂ ਨੂੰ ਚਾਅ ਕਾਹਦਾ ਚੜ ਗਿਆ ਹੁਣ ਜਾਣ ਦਾ?
ਮੈਨੂੰ ਹੁਣ ਕੀ ਪਤਾ।
ਕੀ ਗੱਲ ਆ, ਤੈਨੂੰ ਕਿੰਨਾ ਚਿਰ ਹੋਇਆ ਗਈ ਨੂੰ? ਹੈ, ਜਾ ਨਹੀਂ ਸਕਦੀ ਮੈਂ?
ਇਹਨਾਂ ਆ ਇਹ ਤਸਵੀਰ ਦਾ ਨਾਂ ਲਿਆ, ਹੁਣੇ ਹੀ ਲਿਆ। ਇਹ ਪਤਾ ਇਹ ਗੁੱਸੇ ਹੀ ਨਾ ਹੋਏ, ਪਤਾ ਇਹ ਸਹੇਲੀਆਂ ਨੇ ਜਾਣਾ ਜਰਾ,
ਬਸ ਉਹ ਹੀ ਆ ਮੇਰੀ।
ਕਿੱਦਾਂ ਕਹਿੰਦੀ ਡੈਡੀ ਨੂੰ, ਕਿੱਦਾਂ ਕਿੱਦਾਂ?
ਸਹੇਲੀਆਂ ਨੇ ਜਾਣਾ ਜਰਾ। ਮੈਂ ਕਿਉਂ ਜਾਣਾ?
ਉਹ ਨਹੀਂ ਸੁਣਿਆ, ਮੈਂ ਕਿਹਾ ਸਰਦਾਰ ਜੀ ਸਾਰਿਆਂ ਨੂੰ ਚੱਲੀਏ।
ਕਹਿੰਦੀ ਜਾ ਨਹੀਂ।
ਉਹ ਨਹੀਂ ਸੁਣਿਆ, ਇੰਨਾ ਨਹੀਂ ਸੁਣਿਆ ਬਸ।
ਕਹਿੰਦੀ, ਉਹ ਕਹਿੰਦਾ ਕੀ ਗੱਲ? ਮੈਂ ਕਿਹਾ ਕੀ ਗੱਲ? ਕਹਿੰਦੀ ਕੀ ਗੱਲ, ਮੈਂ ਜਾ ਨਹੀਂ ਸਕਦੀ? ਮੈਂ ਨਹੀਂ ਜਾ ਸਕਦੀ, ਜਾਓ ਜਾਓ। ਮੈਂ
ਬੀਬੀ ਮੈਨੂੰ ਸੱਚੀ ਹਾਸਾ ਆ ਗਿਆ ਤੇ।
ਬੜੀ ਮਿੱਠੀ ਪਿਆਰੀ ਜਿਹੀ ਹੋ ਕੇ ਨਾ, ਸਹੇਲੀਆਂ ਨੇ ਜਾਣਾ।
ਏਦਾਂ ਹੀ ਹੁੰਦੀ ਕਿ ਉਹ ਹੁਣ ਉਹਨਾਂ ਨੇ ਜਾਣਾ ਨਹੀਂ,
ਬੀਬੀ ਕਿੱਦਾਂ ਕਹਿੰਦੀ, ਕਿੱਦਾਂ ਕਹਿੰਦੀ, ਕਿੱਦਾਂ?
ਕਿ ਦੱਸ ਤਾਂ ਦਿੱਤਾ, ਹੁਣ ਤੈਨੂੰ
ਓਦਾਂ ਜਾਣਾ ਨਹੀਂ
ਇੱਕ ਇੱਕ ਵਾਰੀ ਫੇਰ ਕਿੱਦਾਂ ਕਹਿੰਦੀ, ਕਿੱਦਾਂ ਡੈਡੀ ਨੂੰ ਕਿੱਦਾਂ ਕਹਿੰਦੀ?
ਬਾਰ-ਬਾਰ ਦੱਸਾਂ ਮੈਂ? ਹਾਂ, ਦੱਸ ਐਵੇਂ ਜਾ ਕੇ ਨਾ ਦਰਵਾਜ਼ੇ ਦੇ ਇੱਥੇ ਕੋਲ ਦੇ ਲਾਗੇ ਵੀ ਅ, ਉਹ ਬੱਤੀ ਜਗਦੀ, ਸਹੇਲੀਆਂ ਨੇ ਜਾਣਾ ਜਰਾ। ਐ ਬੜੀ ਤੇ ਬੜੀ ਕਿਤੇ ਹੁੰਦੀ ਦਾ।
ਨਾ। ਮੈਂ ਸਰਦਾਰ ਜੀ ਕਹਿ ਕੇ ਬੁਲਾ, ਉਹ ਨਹੀਂ ਸੁਣਿਆ ਇਹਨੂੰ। ਹੈ ਆ ਵੇਖ ਲੈ, ਇੰਨਾ ਕੀ ਸੁਣਿਆ, ਇੱਥੇ ਨਹੀਂ ਜਾਣਾ।
ਕੀ ਸੁਣਿਆ?
ਹੁਣ ਸੁਣਿਆ ਨਹੀਂ ਤਾਂ ਹੁਣ ਸੁਣਾਉਣਾ ਕੀ ਹੈ?
ਬੀਬੀ ਬੀਬੀ ਮੈਨੂੰ ਇਹ ਨਹੀਂ ਸਮਝ ਆਉਂਦੀ, ਅੱਛਾ ਇਹਨੂੰ ਮਤਲਬ ਕੱਢਣਾ ਕਿੱਦਾਂ ਆਉਂਦਾ ਜਦੋਂ ਇਹਨੂੰ ਕੰਮ ਹੋਇਆ ਨਾ ਕੋਈ।
ਉਹ ਦੇ ਲੈ, ਉਹ ਉਹ ਤਿਆਰ ਹੋ ਕੇ ਆ ਗਿਆ ਤੇ ਉੱਧਰ ਉੱਠ ਜਾਂਦੀ ਹੈ।
ਆਏ ਓਏ ਹੋਏ ਹੋਏ ਹੋਏ,
ਸੁਣੋ ਹੁਣ ਤੁਹਾਨੂੰ।
ਕਿਆ ਕਿਆ ਇਹ ਉਹ ਉਹ ਇਹ ਉਹ ਹੀ ਇਹਦੇ ਰੁੱਸ ਕੇ ਨਹੀਂ ਸਾਡੇ ਤੇ ਆਪਣੇ
ਬੰਨ ਲਈ ਪੱਗ ਸੱਜਣਾ ਨੇ ਬੰਨ ਲਈ ਅੱਜ ਵੇਖੀ ਦੋਨਾਂ ਨੇ। ਨਹੀਂ, ਕਿਹੜੀ ਗੱਡੀ ਖਾਣੀ ਇਹ ਕਿ ਸਵਿਫਟ? ਆਪਣੀ ਤੇ ਜਾਊਗਾ ਭਰਾਵਾ, ਸਾਡੀ ਤੇ ਕਿੱਥੇ।
ਚੱਲ ਕੋਈ ਨਹੀਂ, ਬਹਿ ਜਾ ਹੁਣ ਤੂੰ।
ਅਮਰਤ ਅਮਰਤ ਮੇਰੀ ਗੱਲ, ਅਮਰਤ ਇਹ ਉਹ ਹੀ ਆ, ਉੱਥੇ ਰੁੱਸ ਕੇ ਉਹ ਗਿਆ ਤੇ ਅੰਦਰ ਪਈ ਦੇਖ ਉਹ ਗਿਆ ਹੁਣੇ ਹੋ ਗਈ ਸੂਈ ਚ।
ਨਹੀਂ, ਮੈਂ ਬੈਠਾ ਹੀ ਆ। ਦੇਖ ਲਾ ਉਹੀ ਆ।
ਇਹ ਨਾ ਇਹ ਨਾਲੇ ਮਾਲੇ ਕਰਦੀ ਨੇ ਨਾ, ਉਹ ਟਾਈਮ
ਜਾਂ
ਨਾ ਗੱਡੀ ਤੇ ਜਾਂਦੇ ਨਾ ਤੇ ਮੈਂ ਉੱਥੇ ਬਾਹਰ ਅਹ,
ਲੈਣਾ।
ਜਾਣ ਕੇ ਸਤਾਉਂਦੀ ਆ ਡੈਡੀ ਨੂੰ, ਜਾਣ ਕੇ ਸਤਾਉਂਦੀ ਆ।
ਗੱਡੀ ਨਿਕਲ ਰਹੀ ਆ।
ਇਹਨੇ ਜਾਣ ਕੇ ਬੁਲਾਉਣਾ ਕਿ ਮੈਂ ਲੇਟ ਕਰਦੀ ਜਾਣ ਕੇ। ਹਾਂ, ਹੁਣ ਫੋਨ ਗਵਾ ਲਿਆ ਇਹਨੇ।
ਉਹ ਤਾਂ ਫੂਲ ਵਾਲਾ
ਹੈਂ, ਜਾਣ ਬੀਬੀ ਇਹ ਜਾਣ ਕੇ ਪਖੰਡ ਕਰਦੀ, ਜਾਣ ਕੇ।
ਹੁਣ ਉਦੋਂ ਸਿੱਧਾ ਵੱਖਰੇ ਪਾਉਣ ਲੱਗ ਪਣੇ ਮੈਨੂੰ।
ਆ ਕਰਦੀ ਹੈ, ਬੜੀ ਪਖੰਡੋ ਹੈ ਇਹ।
ਆਹੋ, ਸ਼ੁਕਰ ਆ ਚੱਲੀ ਆ।
ਆ
ਦੇਖ ਲਾ ਉਹਨੇ ਹੁਣ ਬਹਿ ਕੇ ਅੱਗੇ ਸੀਟ ਤੇ।
ਆ ਦੇਖ ਲੈ, ਮੈਂ ਕਿ ਨਹੀਂ ਆ ਇਹਦਾ ਨਾਲੇ ਘਰੋਂ ਹੀ ਚੜਾ ਗਿਆ ਮੇਰਾ ਚੱਲ।
ਆਹੋ ਦੇਖ ਲੈ, ਕੱਢ ਲਈ ਕਿ ਨਹੀਂ ਗੱਡੀ? ਵੇਖ ਲਾ ਵੇਖ ਲਾ
ਮੇਰਾ ਫੋਨ ਹੀ ਲੱਭਣ ਡਿਆ ਹੁਣ।
ਯਾਰ, ਅੰਦਰ ਬੈਲ ਵੱਜੀ ਸੀ ਮੰਮੀ। ਚਲ ਚਲੋ ਜਾਓ ਜਾਓ ਜਾਓ, ਸਿਰ ਨਾ ਖਾਓ ਸਾਡਾ।
ਮੈਂ ਚੱਲੀ।
ਕਿਉਂ ਬੀਬੀ?
ਮੇਰਾ ਫੋਨ ਸੰਭਾਲ ਕੇ ਰੱਖ ਲਈ।
ਜਾਓ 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 ਜੀ,
ਬੀਬੀ ਇਹਨੂੰ ਮੱਥਾ ਟੇਕ ਟੇਕ ਜਾ
ਮੱਥਾ ਤੇ ਤੁਹਾਨੂੰ ਮੈਂ ਟੇਕਦੀ ਦੋਵਾਂ ਨੂੰ।
ਜਾਓ ਜੀ, ਜਾਓ ਜਾਓ, ਦਫਾ ਹੋ ਜਾਓ।
ਜਾਓ। ਦਬਾ ਕੀ ਕਹਾ ਬੀਬੀ ਦੁਬਾਰਾ ਕੀ?
ਆ ਲੜਾਈ ਦੇ ਜੜ੍ਹਾਂ। ਜਾਓ ਜਾਓ ਜਾਓ,
ਮੇਰਾ ਫੋਨ ਸੰਭਾਲ ਲਈ ਮੇਰੇ ਕੋਲ।
ਨਹੀਂ ਖੜਿਆ,
ਨਹੀਂ, ਮੈਂ ਵੀ ਲੈ ਕੇ ਬੈਲ ਮਾਰ ਕੇ ਲੱਭ ਲਈ ਤੇ ਰੱਖ ਲਈ ਸੰਭਾਲ ਕੇ।
ਚੱਲ ਜਾਓ, ਫੋਨ ਫੋਨ
ਲੈ ਜਾਣਾ ਹੈਗਾ ਫੋਨ।
ਨਹੀਂ, ਮੈਨੂੰ ਫੋਨ ਨਹੀਂ ਚਾਹੀਦਾ।
ਥਾਂ ਰਹਿਣ ਲਓ।
ਚੱਲ ਜਾਓ, ਕੋਈ ਨਹੀਂ, ਰੱਖ ਲੈਣਾ ਰੱਖ ਲੈਣਾ ਰੱਖ ਲੈਣਾ ਰੱਖ ਲੈਣਾ।
ਰੱਖ ਲਈ ਚਿੰਤੇ ਨਾ। ਮੁੰਡਾ ਆਉਂਦਾ ਤੇਰੇ ਕੋਲ।
ਜਾਓ।
ਸ਼ੁਕਰ ਆ ਸ਼ੁਕਰ ਆ ਭਰਾਵਾ।
ਹਾਂ,
ਫੋਨ ਮੇਰਾ ਸੰਭਾਲ।
ਜਾਓ ਹੁਣ ਇੱਕ ਦੂਜੇ ਨਾਲ ਜੱਫੀਆਂ ਪਾ ਕੇ ਜਾਓ ਭਰਾ, ਜਾਓ। ਵੇਲਾ ਹੁਣ ਸ਼ਾਂਤੀ ਜੀ ਹੋ ਗਈ ਕਿ ਨਹੀਂ? ਚੱਲ ਗਏ ਤੇ।
ਸ਼ਾਂਤੀ ਹੋ ਗਈ, ਚੰਗਾ ਹੋ ਗਿਆ, ਪੁਆੜੇ ਦੀ ਚੜ੍ਹ ਗਈ, ਚੰਗਾ ਹੋ ਗਿਆ। ਨਹੀਂ ਤੇ ਗੱਲ ਨਹੀਂ ਹੈ ਤਾਂ ਗੱਲ ਭੁੰਜੇ ਨਹੀਂ ਪੈਣ ਦਿੰਦੀ।
ਓਹੋ, ਗੱਲ ਨਹੀਂ ਜਰਨ ਪੁੰਜੇ ਨਹੀਂ ਪੈਣ।
ਜਿਹੜੇ ਉਹਦਾ ਜਿਹੜੇ ਕੋਲ ਜੀ ਗੱਲ ਕਰੀਏ ਤਾਂ ਫਿਰ ਕਿੱਦਾਂ ਕੰਨ ਇਹਦੇ ਪਤਲੇ ਹੋ ਜਾਂਦੇ ਆ। ਹੈਂ, ਆ ਇਹ ਨਹੀਂ ਆ ਨਾ
ਜਿਲੇ ਦੀ ਕੋਈ ਤਾਰੀਫ ਕਰੇ ਨਾ ਫੇਰ ਨਹੀਂ ਸੁਣਦੀ ਇਹਨੂੰ। ਜਦੋਂ ਤੂੰ ਗੱਲ ਉਦਾਂ ਦੀ ਕਰਨੀ ਨਾ, ਇਹਨੂੰ ਮਿੰਟ 'ਚ ਸੁਣ ਜਾਣੀ।
ਮੈਂ ਬੇ ਉਸੇ ਵੇਲੇ ਸੁਣ ਲੈਂਦੀ, ਉਸੇ ਵੇਲੇ।
ਬੀਬੀ ਨਹੀਂ ਨਹੀਂ ਆਹ
ਮੈਂ ਕਿਹਾ ਹੁਣ ਦੇ ਲੈ, ਮੈਂ ਕਿਹਾ ਬਸ ਕਿਆ ਨਹੀਂ, ਮੈਂ ਉੱਠ ਕੇ ਹਮ ਖੜਾ ਹੋ ਗਿਆ।
ਨਹੀਂ ਵੀ ਮੰਮੀ ਕੀ ਕਹਿੰਦੀ, ਇਹ ਸਾਲੀਆਂ ਜਾਣਾ।
ਕਹਿੰਦੀ ਸਹੇਲੀਆਂ ਜਰਾ ਕਿ ਜਾਣਾ ਹੈ।
ਹੈਂ। ਤਾਂ ਮੈਂ ਮੇਰੇ ਤੋਂ ਕਹਿ ਉਹਨੇ ਕਹਿੰਦਾ ਕਹਿੰਦਾ ਕਿੱਥੇ ਸਾਲੀਆਂ ਜਰਾ। ਮੈਂ ਕੀ ਗੱਲ? ਤੇ ਕਹਿੰਦੀ ਹੈ ਮੈਂ ਕਦੇ ਉਦੋਂ ਦੀ ਗਈ ਆ ਕਿਤੇ? ਮੈਂ ਕਿਹਾ ਜਾਓ ਜਾਓ, ਮੈਂ ਕੀ ਕਿਹਾ, ਮੈਂ ਕਿਹਾ ਜਾਓ। ਤੇ ਉਹ ਬੜੀ ਭੋਲੇ ਜਿਹੇ ਮੂੰਹ ਨੇ ਤੇ ਬੜੀ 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 ਮੈਂ ਕਿਹਾ ਉਹਦਾ ਇਹ ਗੁੱਸੇ ਉਹਦਾ ਏਦਾਂ ਬੋਲਦੀ ਨਹੀਂ ਕਦੀ ਵੀ।
ਅੱਛਾ, ਕੰਮ ਲ-
ਹੈ।
ਭਲੀ ਮਾਨਸ ਬਣ ਜਾਂਦੀ ਜਿੱਦਾਂ ਨਾ ਜਦੋਂ ਇਹਨੇ ਕੰਮ ਲੈਣਾ ਹੋਵੇ ਨਾ ਉਹ।
ਮੈਂ ਕਿਹਾ ਵਿੱਚ ਪੈ ਗਈ, ਵਿੱਚ ਪੈ ਗਈ, ਉਹ ਖੰਭਾ ਖੜਾ ਹੋ ਗਿਆ ਉੱਠ ਕੇ। ਮੈਂ ਕਿਹਾ ਹੁਣੇ ਹੀ ਦੇਖ ਲੈ ਕਿੱਦਾਂ ਸੀਗੇ ਰੋਟੀ ਪਾਣੀ ਤੋਂ
ਕੀ ਕਰੂ ਬੰਦਾ ਇਹਨਾਂ ਦਾ?
ਹੈਂ।
ਇਹਨਾਂ ਵਿੱਚ ਨਹੀਂ ਨਿਆਂ ਕਰ ਸਕਦੇ ਅਸੀਂ, ਇਹਨਾਂ ਦਾ ਨਿਆਂ ਨਹੀਂ ਕਰ ਸਕਦੇ।
ਹਾਂ ਹਾਂ, ਇਹ ਇਹਨਾਂ ਦਾ ਨੀ। ਹੁਣ ਦੇਖੀ ਰਾਤ ਨੂੰ ਫੇਰ ਇਕੱਠੇ।
ਜਿੱਲੇ ਇਹਨਾਂ ਨੇ ਰਾਤ ਨੂੰ ਆਉਣਾ ਨਾ, ਇਹਦਾ ਮੂੰਹ ਦੇਖੀ, ਇਹਨਾਂ ਨੇ ਰਾਤ ਆਉ- ਆਉਂਦੇ ਗੱਡੀ 'ਚ ਫੇਰ ਲੜ ਪੈਣਾ, ਦੇਖ ਲਈ।
ਆਹੋ, ਏਦਾਂ ਹੀ ਹੈ, ਹਾਂ, ਲੜ ਕੇ ਹੀ ਆਉਣਾ, ਦੇਖ ਲਈ ਇਹਨੇ ਮੂੰਹ ਦੇਖੀ, ਉਹਲੇ ਉਹਲੇ ਮੂੰਹ ਦੇਖੀ ਇਹਨਾਂ ਦੇ ਕਿੱਦਾਂ ਹੋਏ ਹੋਣੇ ਆ। ਮਾੜੀ ਜਿਹੀ ਗੱਲ ਤੋਂ ਤਾਂ ਲੜ ਪੈਂਦੇ, ਮਾੜੀ ਜਿਹੀ ਗੱਲ।
ਓਏ ਆਹੋ, ਮਿੰਟ 'ਚ ਫੇਰ ਪੰਦਰਾਂ ਵੀਹ ਮਿੰਟਾਂ ਬਾਅਦ ਫੇਰ ਇੱਕੋ ਜਿਹੇ।
ਬਸ ਦੇਖੋ ਜੀ, ਮੈਂ ਕਿਹਾ ਇਹ ਗੁੱਸੇ ਖੋਰ ਬਹੁਤ ਹੈ, ਬੜੀ ਗੁੱਸੇ ਖੋਰ ਹੈ।
ਕੀ ਬੰਦਾ ਇਹਨਾਂ ਦਾ ਕਰੇ ਹੈ? ਹਾਂ ਬੀਬੀ, ਚੱਲ ਆਪਾਂ ਸੱਚ ਮੈਸੇਜ ਪੜ੍ਹ ਕੇ ਦਿਖਾ ਦਈਏ ਜਿਨ੍ਹਾਂ ਨੇ ਤੈਨੂੰ ਮੈਸੇਜ ਕੀਤੇ ਆ, ਉਹਨਾਂ ਦਾ ਵਿੱਚ ਨਾਂ ਲੈ ਦਈਏ।
ਹਾਂ ਹਾਂਜੀ,
ਪਹਿਲਾ ਮੈਸੇਜ ਆਇਆ ਜੀ ਕੇ, ਕਿਸੇ ਦਾ ਨਾਂ ਹੋਣਾ ਕੋਈ ਗੁਰਪ੍ਰੀਤ ਜਾਂ ਕੁਛ।
ਹਾਂ, ਅੱਛਾ, ਸਤਿ ਸ੍ਰੀ ਅਕਾਲ।
ਉਹਨਾਂ ਨੇ ਕਿਹਾ, ਸਤਿ ਸ੍ਰੀ ਅਕਾਲ ਵੀਰੇ, ਵੀਰੇ ਮੈਂ ਆਪਣੀ ਜ਼ਿੰਦਗੀ 'ਚ ਅੱਜ ਤੱਕ ਕਿਸੇ ਵੀਡੀਓ ਤੇ ਕਮੈਂਟ ਨਹੀਂ ਕੀਤਾ,
ਅੱਛਾ, ਧੰਨ ਭਾਗ।
ਕਮੈਂਟ ਨਹੀਂ ਕੀਤਾ, ਪਰ ਬੀਬੀ ਦੀ ਵੀਡੀਓ ਦੇਖ ਕੇ ਰਿਹਾ ਨਹੀਂ ਗਿਆ।
ਹਾਂ ਹਾਂ,
ਵਾਹਿਗੁਰੂ ਜੀ ਅੱਗੇ ਅਰਦਾਸ ਆ, ਤੁਹਾਡੇ ਪਰਿਵਾਰ ਨੂੰ ਐਵੇਂ ਹੀ ਖੁਸ਼ ਰੱਖੇ।
ਅੱਛਾ, ਮਹਾਰਾਜ ਤੰਦਰੁਸਤੀਆਂ ਰੱਖੇ।
ਅੱਛਾ ਬੀਬੀ, ਇੱਕ ਗੱਲ ਆ, ਕੀ ਆਪਾਂ ਉਹਨਾਂ ਦਾ ਦੇਣਾ?
ਹੂੰ।
ਇੱਕ ਸਾਡੀਆਂ ਵੀਡੀਓ ਵੇਖਦੇ ਆ, ਇੱਕ ਸਾਨੂੰ ਪਿਆਰ ਦਿੰਦੇ ਆ, ਇੱਕ ਸਾਨੂੰ ਦੁਆਵਾਂ ਦਿੰਦੇ ਆ, ਹੈਂ।
ਦਿੰਦੇ ਦਾ ਦੂਜੇ ਪਿਆਰ ਦਿੰਦੇ, ਦੇਖ ਲੈ, ਦਿੰਦੇ, ਦੇਖ ਲੈ, ਹਾਂ ਦੇਖ ਲੈ।
ਨਹੀਂ ਤੇ ਅੱਜ ਦੇ ਸਮੇਂ ਦੇ ਵਿੱਚ ਕੋਈ ਕਿਸੇ ਨੂੰ ਦੁਆ ਤੇ ਕੀ ਛੱਡਦੇ ਆ।
ਉਹ ਕੋਈ ਨਾ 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 ਛੱਡਦੇ ਲੋਕੀ ਦੇਖ ਕੇ।
ਸੋ ਧੰਨਵਾਦ ਆ ਵੀਰੇ, ਬਹੁਤ ਸੋਹਣਾ ਮੈਸੇਜ ਲੱਗਾ, ਸੱਚੀ ਦਿਲੋਂ ਮੈਨੂੰ ਬੜਾ ਸੋਹਣਾ ਲੱਗਿਆ ਮੈਸੇਜ।
ਧੰਨਵਾਦ, ਧੰਨਵਾਦ ਜੀ, ਧੰਨਵਾਦ, ਧੰਨਵਾਦ। ਵਾਹਿਗੁਰੂ
ਦੂਜਾ ਮੈਸੇਜ ਆਇਆ ਕਾਰਜ ਸਿੰਘ ਦਾ, ਮਾਤਾ ਨਾਲ ਰੌਣਕ ਆ ਘਰ ਵਿੱਚ ਵੀ ਵੀਰੇ।
ਵਾਹਿਗੁਰੂ ਵਾਹਿਗੁਰੂ।
ਸੋ ਧੰਨਵਾਦ ਕਾਰਜ ਸਿੰਘ ਜੀ।
ਧੰਨਵਾਦ, ਧੰਨਵਾਦ ਜੀ, ਧੰਨਵਾਦ ਤੁਹਾਡਾ, ਧੰਨਵਾਦ।
ਹਾਂ, ਧੰਨਵਾਦ ਬੀਬੀ, ਤੈਨੂੰ ਬਹੁਤ ਪਿਆਰ ਕਰਦੇ ਲੋਕ। ਫਿਰ ਮੈਂ ਦੂਜਾ ਮੈਸੇਜ ਪੜ੍ਹਦਾ ਆ, ਪਰਮਜੀਤ ਕੌਰ ਆ ਬੀਬੀ, ਉਹ ਕਹਿੰਦੇ ਬੀਬੀ ਜੀ ਸਤਿ ਸ੍ਰੀ ਅਕਾਲ, ਸਾਰੀ ਫੈਮਿਲੀ ਬਹੁਤ ਵਧੀਆ ਆ, ਸੋ love you.
ਅੱਛਾ, ਸਤਿ ਸ੍ਰੀ ਅਕਾਲ ਜੀ, Love you.
Love you ਜੀ, ਲਵ you.
ਧੰਨਵਾਦ ਤੁਹਾਡਾ, ਧੰਨਵਾਦ।
ਸੋ ਅਮਨ ਕੌਰ ਸੋਤਾ ਜੀ ਕਹਿੰਦੇ ਤੁਹਾਡੇ ਗੋਤ ਦੇ, ਸੱਚੀ ਕਿਹਾ ਵੀਰ ਜੀ, ਬੀਬੀ ਜੀ ਤੁਸੀਂ ਹੱਸਦੇ ਵਸਦੇ ਖੁਸ਼ ਹੁੰਦੇ ਹੋ, ਅਸੀਂ ਵੀ ਤੁਹਾਨੂੰ ਦੇਖ ਕੇ ਬਹੁਤ ਖੁਸ਼ ਹੁੰਨੇ ਆ।
ਹਾਂ, ਆਏ ਬਾਏ, ਧੰਨਵਾਦ, ਲਵ you ਜੀ, ਵਾਏ ਵਾਏ।
ਤੇ ਹਾਂ, ਲਵ you ਬੀਬੀ ਜੀ, ਬਾਬਾ ਜੀ ਬਾਬਾ ਜੀ ਇਦਾਂ ਹੀ ਤੁਹਾਨੂੰ ਹੱਸਦੇ ਵਸਦੇ ਤੰਦਰੁਸਤ ਰੱਖਣ।
ਬਸ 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 ਬਸ।
ਸੋ ਲਵ you ਜੀ, ਲਵ you, ਲਵ you.
love you ਜੀ, ਮਹਾਰਾਜ ਸੱਚੇ ਪਾਤਸ਼ਾਹ।
Dhillon ਸਾਹਿਬ ਕਹਿੰਦੇ ਬੀਬੀ ਜੀ ਦਾ ਵੀ ਦਿਲ ਨਹੀਂ ਲੱਗਦਾ ਆਂਟੀ ਜੀ ਤੋਂ ਬਿਨਾਂ, ਕਹਿੰਦੇ ਆਪਣੀ ਨੂੰਹ ਤੋਂ ਬਿਨਾਂ ਦਿਲ ਨਹੀਂ ਲੱਗਦਾ।
ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ ਆ, ਨਹੀਂ ਲੱਗਦਾ ਨਹੀਂ।
ਨਹੀਂ ਉਹ ਲੱਗਦਾ, ਇਹ ਭਰਾਵਾ ਲੜਦੇ ਆ ਤਾਂ ਫੇਰ ਹੀ ਇਹਨਾਂ ਨੂੰ ਸਾਹ ਆਉਂਦਾ।
ਅਸੀਂ ਅਸੀਂ ਲੜਦੇ ਹੈ ਨਹੀਂ ਅਸੀਂ, ਅਸੀਂ ਤਾਂ ਉਹਦਾ ਮਜ਼ਾਕ ਹੀ ਕਰੀਦਾ।
ਹੈਂ। ਉੱਦਾਂ ਇਹਨਾਂ ਦਾ ਆਪਸ ਵਿੱਚ ਬਥੇਰਾ ਪ੍ਰੇਮ ਆ।
ਬੜਾ ਪਿਆਰ ਆ।
ਫਿਰ ਏਕਮ ਜੀ ਕਹਿੰਦੇ ਸੁਪਰ ਡੁਪਰ ਘੈਂਟ।
ਅੱਛਾ।
ਅੱਛਾ।
ਸੋ ਲਵਜੋਤ ਕੌਰ ਕਹਿੰਦੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਭਾਜੀ ਤੁਸੀਂ Song ਸੁਣਾ ਦਿਓ, ਤੁਹਾਡੀ ਆਵਾਜ਼ ਬੜੀ ਸੋਹਣੀ ਆ।
ਅੱਛਾ ਅੱਛਾ ਅੱਛਾ।
ਮੈਨੂੰ ਕਹਿੰਦੇ ਕਿ ਤੁਹਾਡੀ ਆਵਾਜ਼ ਬੜੀ ਸੋਹਣੀ ਆ, Song ਸੁਣਾ ਦਿਓ।
ਅੱਛਾ ਅੱਛਾ। ਸੁਣਾ ਦਿਓ।
ਸੋ ਇੱਕ ਹੋ- ਹਾਂਜੀ ਜਰੂਰ ਜੀ, ਅਗਲੇ ਵਲੌਗ ਦੇ ਵਿੱਚ ਜਰੂਰ Song ਹੋ ਜਾਊਗਾ।
ਹਾਂ। ਠੀਕ ਆ।
ਸੋ ਜਸਵੀਰ ਸਿੰਘ ਕਹਿੰਦੇ ਭਾਜੀ ਮੈਂ ਅਮਰੀਕਾ ਤੋਂ ਦੇਖਦੀ ਆ, ਮੈਨੂੰ ਆਪਣੀ ਦਾਦੀ ਯਾਦ ਆ ਜਾਂਦੇ ਵੇਖ ਕੇ।
ਅੱਛਾ। ਅੱਛਾ।
ਧੰਨਵਾਦ ਜਸਵੀਰ ਜੀ।
ਧੰਨਵਾਦ ਜੀ, ਧੰਨਵਾਦ ਤੁਹਾਡਾ, ਧੰਨਵਾਦ।
ਸੱਬੀ ਕੌਰ ਕਹਿੰਦੇ ਆ ਬੀਬੀ ਤੇ ਆਂਟੀ ਦਾ ਪਿਆਰ ਬਹੁਤ ਆ।
ਹਾਂਜੀ।
ਇਹ ਗੱਲ ਸੱਚ, ਪਿਛਲੇ ਬਜ਼ੁਰਗ ਹੁਣ ਲੋਕਾਂ ਵਾਂਗੂ ਐਕਟਿੰਗ ਨਹੀਂ ਕਰਦੇ।
ਸੱਚ ਸੱਚੀ ਗੱਲ ਹੈ, ਬੜਾ ਪਿਆਰ ਆ ਸਾਡਾ।
ਹਾਂ, ਉਹਨਾਂ ਦੇ ਗੁੱਸੇ 'ਚ ਵੀ ਪਿਆਰ ਹੀ ਹੁੰਦਾ ਆ।
ਧੰਨਵਾਦ ਜੀ, ਅਸੀਂ ਤਾਂ ਆਪਦਾ ਸ਼ੁਕਰ ਕਰੀਦਾ ਹੈ ਉਹਦਾ।
ਹੂੰ ਕਹਿੰਦੇ ਮੇਰੀ ਵੀ ਜੁਆਇੰਟ ਫੈਮਿਲੀ ਆ, ਪੇਕੇ ਘਰ ਮੇਰੇ ਬੀਬੀ ਵੀ ਸੇਮ ਬੀਬੀ ਵਰਗੇ ਆ, ਮੇਰੇ ਮੰਮੀ ਵੀ ਆਂਟੀ ਜੀ ਵਰਗੇ ਕੂਲ ਨੇਚਰ ਦੇ ਆ।
ਹਾਂਜੀ। ਹਾਂਜੀ। ਜੀ।
ਪੱਲਵੀ ਪੱਲਵੀ ਜਗੋਤਰਾ ਕਹਿੰਦੇ ਵੀਰ ਜੀ ਅਸੀਂ ਵੀਰ ਜੀ ਅਸਲੀ ਰੌਣਕ ਬੀਬੀ ਜੀ ਦੇ ਕਰਕੇ ਆ, ਵਾਹਿਗੁਰੂ ਆਪ ਆਪ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਧੰਨਵਾਦ ਜੀ, ਧੰਨਵਾਦ। ਹਾਂ ਜੀ। ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਜੀ ਤੁਹਾਡਾ, ਧੰਨਵਾਦ।
ਧੰਨਵਾਦ ਪੱਲਵੀ ਜੀ। ਅੰਮ੍ਰਿਤ ਵੀਰ ਕਹਿੰਦਾ ਵਾਹਿਗੁਰੂ ਬੀਬੀ ਜੀ ਵਾਹਿਗੁਰੂ ਬੀਬੀ ਜੀ ਨੂੰ ਜਸਮਨ ਦਾ ਵਿਆਹ ਵਿਆਹ ਜ਼ਰੂਰ ਦਿਖਾਓਗੇ।
ਜੀ।
ਜਸਮਨ ਦਾ ਵਿਆਹ ਬੀਬੀ ਨੇ ਦੇਖਣਾ ਹੀ ਦੇਖਣਾ ਆ।
ਅੱਛਾ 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 ਅੱਛਾ, ਧੰਨਵਾਦ ਜੀ, ਧੰਨਵਾਦ।
ਹਾਂ, ਤੇ ਸਾਹਿਲ ਕਾਲੋ ਨੇ ਦਿਲ ਭੇਜੇ ਆ।
ਅੱਛਾ। ਅੱਛਾ।
ਤੇ ਗੁਰਜੀਤ ਕੌਰ ਸੰਧੂ ਕਹਿੰਦੇ ਆ ਵਾਹਿਗੁਰੂ ਜੀ ਹਮੇਸ਼ਾ ਖੁਸ਼ ਰੱਖਣ।
ਹਾਂ। ਖੁਸ਼ ਰੱਖਣ ਮਹਾਰਾਜ, ਤੰਦਰੁਸਤੀਆਂ ਰੱਖੇ। ਹਾਂ।
ਹਰਪ੍ਰੀਤ ਕੌਰ ਕਹਿੰਦੇ ਬੀਬੀ ਆਂਟੀ ਜੀ ਵੀਰੇ ਸਤਿ ਸ੍ਰੀ ਅਕਾਲ।
ਹਾਂਜੀ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਤੁਹਾਡਾ।
ਬ- ਹਾਂ, ਬਲਵਿੰਦਰ ਕੌਰ ਨੇ ਵੀ ਦਿਲ ਭੇਜਿਆ, ਮਨਪ੍ਰੀਤ ਬੈਂਸ ਨੇ ਵੀ ਦਿਲ ਭੇਜੇ ਆ।
ਇਹ ਤਾਂ ਹੈ।
ਕੌਰ ਗੁਰਪ੍ਰੀਤ ਕਹਿੰਦੇ ਸਤਿ ਸ੍ਰੀ ਅਕਾਲ ਵੀਰ ਜੀ।
ਧੰਨ ਭਾਗ ਜੀ, ਧੰਨ ਭਾਗ ਤੁਹਾਡਾ, ਬੜੀ ਬੜੀ ਮਹਾਰਾਜ ਤੰਦਰੁਸਤੀਆਂ।
ਹਾਂ ਬੀਬੀ, ਇੱਕ ਕੌਰ ਗੁਰਪ੍ਰੀਤ ਨੇ ਕਿਹਾ ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਆ ਬੀਬੀ ਦਾ?
ਅੱਛਾ।
ਤੇ ਇਸ ਜ਼ਮਾਨੇ ਦੇ ਪੁਰਾਣੇ ਮੁੱਢ ਨੇ, ਇਹਨਾਂ ਨੂੰ ਸੰਭਾਲ ਕੇ ਰੱਖੋ, ਅਸੀਂ ਗੁਰਦਾਸਪੁਰ ਤੋਂ ਆ।
ਹਾਂ। ਅੱਛਾ ਅੱਛਾ ਅੱਛਾ। ਮੈਂ ਧੰਨਵਾਦ ਜੀ ਤੁਹਾਡਾ, ਧੰਨਵਾਦ।
ਧੰਨਵਾਦ ਜੀ, ਬਿਲਕੁਲ ਜੀ। ਮਹਾਰਾਜ ਦੀ ਕਿਰਪਾ ਨਾਲ ਆਪਾਂ ਫਾਰਮੈਲਿਟੀ ਨਹੀਂ, ਵਲੌਗ ਤੇ ਚਲੋ ਬਣਾਈ ਤੇ ਬਣਾਈਦੇ ਆ, ਪਰ ਬੀਬੀ ਨਾਲ ਉਦਾਂ ਵੀ ਪਿਆਰ ਬੜਾ ਆ।
ਬੜਾ ਜੀ ਮੇਰਾ ਬਹੁਤ।
ਬੀਬੀ ਹੈਗਾ ਕਿ ਉਦਾਂ ਵੈਸੇ ਲੱਗੇ ਰਹੀਦਾ?
ਨਹੀਂ ਨਹੀਂ, ਬਹੁਤ ਪਿਆਰ ਆ ਮੇਰਾ, ਮੇਰਾ ਪਰਿਵਾਰ ਬੜਾ ਚੰਗਾ ਜੀ।
ਹੂੰ ਬੀਬੀ ਮੈਨੂੰ ਬਾਹਰ ਨਹੀਂ ਜਾਣ ਦਿੰਦੀ, ਕਹਿੰਦੀ ਤੈਨੂੰ ਨਹੀਂ ਮੈਂ ਜਾਣ ਦੇਣਾ, ਤੂੰ ਮੇਰੇ ਕੋਲ ਰਹੇਂਗਾ। ਤੇ ਮੈਂ ਕਿਹਾ ਬੀਬੀ ਤੈਨੂੰ ਛੱਡ ਕੇ ਜਾਣਾ ਵੀ ਨਹੀਂ ਮੈਂ।
ਹਾਂ। ਨਾ ਨਾ ਨਾ।
ਕੀ ਲੱਭਦੀ ਪਈ ਆ?
ਨਹੀਂ ਆ।
ਤੇ ਜਸਵੀਰ ਕੌਰ ਕਹਿੰਦੇ ਬੀਬੀ ਬਹੁਤ ਨਾਈਸ ਆ।
ਅੱਛਾ।
ਸਤਵੀਰ ਕੌਰ, ਬੀਬੀ ਜੀ ਅੱਜ ਤਾਂ ਪੂਰੇ ਜ਼ੋਰ ਸ਼ੋਰ ਨਾਲ ਤੁਹਾਡੀ ਮੰਮੀ ਦੇ ਪਿੱਛੇ ਪੈ ਗਏ। ਹੈਂ।
ਅੱਛਾ।
ਤੇ ਇਹ- ਸ਼ੁਗਲ।
ਉਹ ਆਈ ਸ਼ੁਕਰ ਕਰੀਦਾ, ਸ਼ੁਕਰ ਕਰੀਦਾ, ਹਾਸੇ ਮਜ਼ਾਕ ਕਰੀਦੇ ਆ।
ਤੇ ਇੱਕ ਦਾ ਇੱਕ ਦਾ ਮੈਸੇਜ ਆਇਆ ਤਾਂ ਮੈਨੂੰ ਨਾਂ ਨਹੀਂ ਯਾਰ ਪੜ੍ਹਨਾ ਦਾ, ਸੈਮ ਮੈਮਸ ਪਤਾ ਨਹੀਂ ਕੀ ਨਾਮ, ਬੀਬੀ ਜੀ ਨੂੰ ਦਿਲ ਭੇਜੇ ਉਹਨੇ।
ਅੱਛਾ।
ਸਤਵੀਰ ਕੌਰ, ਬੀਬੀ ਜੀ ਨੇ ਨਾਰਦ ਮੁਨੀ ਨਾਂ ਰੱਖਿਆ ਤੁਹਾਡਾ।
ਆ ਧੰਨ ਭਾਗ ਜੀ ਤੁਹਾਡਾ, ਧੰਨਵਾਦ। ਔਰ ਸ਼ੁਕਰ ਨਾਲ ਹੀ, ਸ਼ੁਕਰ ਨਾਲ ਹੀ।
ਨਹੀਂ ਮੈਨੂੰ ਕਿ ਆ ਸ਼ੁਗਲ ਨਾਲ।
ਮੈਂ ਕਹਿੰਦੀ ਨਾ ਨਾਰਦ ਮੁਨੀ ਵੱਡੇ ਹੋ ਜਾਂਦਾ, ਵੱਡੇ ਹੋ ਜਾਂਦਾ।
ਆਹੋ ਉਹੀ। ਤੇ ਪਰਮ ਅਹ ਫਿਰ ਜਸਵਿੰਦਰ ਕੌਰ ਕਹਿੰਦੇ ਬੇਬੇ ਜੀ ਵੈਰੀ ਨਾਈਸ ਆ, ਖੁਸ਼ ਰਹੋ।
ਹਾਂ।
ਤੇ ਰੂਬਲ ਚਲੋਤਰਾ ਕਹਿੰਦੇ ਲਵ you ਬੀਬੀ ਜੀ, ਲਵ you, love you ਕਹਿ ਦੋ।
ਮਹਾਰਾਜ ਧੰਨਵਾਦ। ਲਵ ਜੀ, ਧੰਨਵਾਦ ਤੁਹਾਡਾ। ਲਵ ਜੀ ਜੀ, ਲਵ ਜੀ ਤੁਹਾਡਾ।
ਦੇਸੀ ਕੈਨੇਡੀਅਨ ਵਲੌਗ ਵਾਲੇ ਕਹਿੰਦੇ ਬੀਬੀ ਜੀ ਨੂੰ ਪਲੀਜ਼ ਮੇਰਾ ਪਿਆਰ ਦਿਓ, ਮੈਂ ਅਮਰੀਕਾ ਰਹਿੰਦੀ ਆ।
ਮਹਾਰਾਜ ਤੰਦਰੁਸਤੀਆਂ ਰੱਖੇ ਤੁਹਾਡੀਆਂ, ਲੰਮੀਆਂ ਉਮਰਾਂ ਕਰੇ
ਹਾਂ, ਤੇ ਰਾਤੀ ਇੱਕ ਵਜੇ ਤੁਹਾਡੀ ਵੀਡੀਓ ਦੇਖਦੀ ਆ, ਰਾਤੀ ਇੱਕ ਵਜੇ।
ਵਾਹਿਗੁਰੂ ਵਾਹਿਗੁਰੂ। ਦੇਖ ਲਓ ਹੁਣ, ਦੇਖ ਲਓ, ਮਹਾਰਾਜ ਤੰਦਰੁਸਤੀਆਂ ਰੱਖੇ, ਇਸੇ ਤਰ੍ਹਾਂ ਹੀ ਵਸਦੇ ਵਸਦੇ ਰਹੋ।
ਹਾਂ, ਤੇ ਬੀਬੀ ਉਹ ਕਹਿੰਦੇ ਕਿ ਮੇਰੀ ਸਿਹਤ ਲਈ ਨਾ, ਵਧੀਆ ਸਿਹਤ ਲਈ ਅਰਦਾਸ ਕਰ ਦਿਓ, ਤੇ ਕਹਦੇ ਬੀਬੀ ਕਿ ਸਿਹਤ ਵਧੀਆ ਰਵੇ।
ਅੱਛਾ ਅੱਛਾ, ਹਾਂ, ਤੁਹਾਡੀ ਸਿਹਤ ਵਧੀਆ ਰਹੂਗੀ, ਚੜ੍ਹਦੀ ਕਲਾ ਚ ਰਹੋਗੇ ਮਹਾਰਾਜ।
ਹਾਂ, ਚੜ੍ਹਦੀ ਕਲਾ 'ਚ ਰਹੋਗੇ ਜੀ ਤੁਸੀਂ।
ਹਾਂ, ਤੰਦਰੁਸਤੀਆਂ ਰੱਖੇ ਮਹਾਰਾਜ।
ਹਾਂ, ਤੇ ਜੋਬਨਜੀਤ ਵੋਪਾਰਾਏ ਕਹਿੰਦੇ ਦੀ ਬੈਸਟ ਬੀਬੀ ਜੀ ਵਲੌਗ, ਲਵ you ਬੀਬੀ ਜੀ ਕੈਨੇਡਾ ਤੋਂ, ਧੰਨਵਾਦ ਜੀ।
ਮੇਰਾ ਧੰਨਵਾਦ ਜੀ, ਧੰਨਵਾਦ ਧੰਨਵਾਦ।
ਹਰਵਿੰਦਰ ਕੌਰ ਕਹਿੰਦੇ ਸਤਿ ਸ੍ਰੀ ਅਕਾਲ ਅੰਮ੍ਰਿਤ ਵੀਰ, ਮੇਰੀ ਮੰਮਾ ਔਰ ਮੇਰੀ ਭੈਣ ਅਮਨਪ੍ਰੀਤ ਤੁਹਾਡੇ ਵਲੌਗ ਦਾ ਵੇਟ ਕਰਦੀ ਰਹਿੰਦੀ ਆ।
ਹਾਂ, ਅੱਛਾ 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 ਅੱਛਾ, ਬਹੁਤ ਧੰਨਵਾਦ ਜੀ ਤੁਹਾਡਾ, ਧੰਨਵਾਦ।
ਤੇ ਧੰਨਵਾਦ ਜੀ, ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਪ੍ਰਭ ਭੁੱਲਰ ਕਹਿੰਦੇ ਆ ਲਵ you ਬੀਬੀ ਜੀ ਅਮਰੀਕਾ ਤੋਂ।
ਅੱਛਾ, ਦੇਖ ਲਓ।
ਹਾਂ, ਗੁਰਮੀਤ ਸਿੰਘ ਕਹਿੰਦਾ ਬਾਕੀ ਪ੍ਰਮਾਤਮਾ ਤੁਹਾਡੀ ਸਾਰੀ ਫੈਮਿਲੀ ਨੂੰ ਖੁਸ਼ ਰੱਖੇ।
ਖੁਸ਼ ਰੱਖੇ ਜੀ।
ਦਿਲਾ ਕਿੰਨੇ ਮੈਸੇਜਾਂ ਨੂੰ ਪਿਆਰ ਭਰੇ ਕਰਦੇ ਆ।
ਤਾਂ ਧੰਨ ਹਾਂ, ਦੇਖ ਲਓ, ਧੰਨਵਾਦ ਜੀ, ਧੰਨਵਾਦ ਤੁਹਾਡਾ।
ਫੇਰ ਸੇਵਕ ਸਿੰਘ ਕਹਿੰਦਾ ਵੀਰੇ ਲਵ you ਬੀਬੀ, ਰੀਅਲੀ ਇੰਜੋਏ your blog, ਤੁਹਾਡੀ ਮੰਮੀ ਬਹੁਤ ਵਧੀਆ, thank you ਵੀਰੇ।
ਹਾਂ ਹਾਂ,
ਹਰਮਨ ਸੰਧੂ ਕਹਿੰਦੇ ਬੁੱਢੀ ਤਿਲਕ ਜਾਵੇ। ਅੱਛਾ, ਆਹ ਤੂੰ ਲਿਖ- ਲਿਖਿਆ ਨਾ ਬੁੱਢੀ ਤਿਲਕ ਨਾ ਜਾਵੇ ਤਾਂ ਪਾਣੀ ਡੋਲਿਆ, ਉਹ ਮੈਸੇਜ।
ਅੱਛਾ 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 ਅੱਛਾ। ਹਾਂ, ਧੰਨਵਾਦ।
ਮਨਿੰਦਰ ਕੌਰ ਕਹਿੰਦੇ Very nice family. Prabh Bhullar, Harminder Kaur ਬਹੁਤ ਸੋਹਣਾ ਬਲੌਗ, ਜਸਮਨ ਵੀ ਸੋਹਣਾ ਪੁੱਤ, ਅੰਕਲ ਆਂਟੀ ਵੀ ਤੇ ਬੀਬੀ ਨੂੰ ਸਤਿ ਸ੍ਰੀ ਅਕਾਲ।
ਵਾਹਿਗੁਰੂ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਧੰਨਵਾਦ ਤੁਹਾਡਾ, ਧੰਨਵਾਦ।
ਹਾਂ, ਲ- ਸਾਹਿਲ ਕਾਲੋਂ ਕਹਿੰਦੇ ਲਵ you ਬੀਬੀ ਜੀ। ਤੇ ਸੁਖਦੇਵ ਜੀ ਕਹਿੰਦੇ ਬੀਬੀ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਲਵ you, love you sir, ਪਿਆਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸੁਖਵੰਤ ਕੌਰ ਕਹਿੰਦੇ ਬੀਬੀ ਜੀ ਖੁਸ਼ ਰਹੋ।
ਖੁਸ਼ ਰਹੋ ਜੀ, ਖੁਸ਼ ਤੁਸੀਂ ਵੀ ਖੁਸ਼ ਰਹੋ ਜੀ, ਅਸੀਂ ਖੁਸ਼ ਆ।
ਗੁਰਮੀਤ ਕੌਰ ਕਹਿੰਦੇ ਅੰਮ੍ਰਿਤ ਬਾਈ ਬਾਈ ਪੁਰਾਣ ਆਗੇ ਪੂਰੇ ਪੰਜਾਬ ਵਿੱਚ ਤੁਹਾਡਾ ਵਲੌਗ ਮੈਂ ਦੇਖਦੀ ਆ, ਦੇਖਦਾ ਆ, ਧੰਨਵਾਦ ਵੀਰੇ, ਧੰਨਵਾਦ।
ਵਾਹਿਗੁਰੂ, ਧੰਨਵਾਦ ਜੀ, ਧੰਨਵਾਦ ਜੀ ਤੁਹਾਡਾ, ਧੰਨਵਾਦ ਜੀ।
ਤੇ ਹਰਮਨ ਖੋਸੇ ਦਾ ਨਾਲ ਗੁਰ ਸਮਰੱਥ ਬੀਬੀ ਜੀ ਨਾਲ ਹੀ ਰੌਣਕ ਆ ਘਰ ਵਿੱਚ, ਧੰਨਵਾਦ ਵੀਰੇ।
ਹਾਂ ਹਾਂ, ਵਾਹਿਗੁਰੂ ਵਾਹਿਗੁਰੂ।
ਪੁਰਤਗਾਲ ਤੋਂ ਆ ਬੀਬੀ ਇਹ ਬਾਹਰੋਂ।
ਦੇਖ ਲਓ, ਵਾਹਿਗੁਰੂ।
ਰ- ਰਾਣੀ ਹੈਲੋ ਭਾਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ।
ਗਗਨਦੀਪ ਕੌਰ ਕਹਿੰਦੇ ਹੈਲੋ ਬੀਬੀ, ਹੈਲੋ ਵੀਰ, ਹੈਲੋ ਜੀ, hello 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 hello.
ਹੈਲੋ ਬੀਬੀ, ਹੈ ਹੈਲੋ ਹੈਲੋ ਜੀ, hello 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 Hello, ਧੰਨਵਾਦ ਤੁਹਾਡਾ ਜੀ।
ਸਰਦਾਰ ਬੁਟੀਕ ਵਾਲੇ ਕਹਿੰਦੇ, ਸਰਦਾਰੀ ਬੁਟੀਕ ਵਾਲੇ ਕਹਿੰਦੇ ਬੀਬੀ ਦਾ ਗੱਲ ਨਾ ਫੜਿਆ ਕਰ ਵੀਰ। ਨਹੀਂ ਫੜਦੇ ਜੀ।
ਤੇ ਉਹ ਉਹ ਮਜ਼ਾਕ ਕਰੀਦਾ ਯਾ।
ਰੂਬਲ ਚਲੋਤਰਾ ਕਹਿੰਦੇ ਤੇਰੀਆਂ ਗੱਲਾਂ ਸੁਣ ਕੇ ਆਪਣੀ ਬੇਬੇ ਯਾਦ ਆ ਗਈ।
ਆ ਦੇਖ ਲਓ ਮਹਾਰਾਜ।
ਗੁਰਜੀਤ ਕੌਰ ਨੇ ਦਿਲ ਭੇਜਿਆ ਬੌਬੀ ਚੀਮਾ, ਲਵ you Bobby Cheema ਜੀ, ਲਵ you ਮੇਰਾ ਭਰਾ, ਬਹੁਤ ਬਹੁਤ ਪਿਆਰ।
ਵਾਹਿਗੁਰੂ, ਬੜਾ ਪਿਆਰ ਤੇ ਬੜਾ ਲਵ you, love love you, ਧੰਨਵਾਦ ਤੁਹਾਡਾ ਜੀ, ਧੰਨਵਾਦ।
ਬੁੱਗੇ ਮਿਸ you ਤੈਨੂੰ, ਆ ਜਾ ਛੇਤੀ ਛੇਤੀ ਕੈਨੇਡਾ ਤੋਂ, ਮੈਂ ਮਿਲਦੇ ਆ। ਇਹ ਮੁੰਡਾ ਬੀਬੀ ਬੌਬੀ ਚੀਮਾ ਕੈਨੇਡਾ ਤੋਂ ਆ, ਇਹ ਆਪਾਂ ਨੂੰ ਬੜਾ ਪਿਆਰ ਕਰਦਾ, ਆਪਣਾ ਯਾਰ ਦੋਸਤ ਆ।
ਅੱਛਾ, ਵਾਹ, ਅੱਛਾ ਅੱਛਾ, ਮਹਾਰਾਜ ਠੀਕ ਹੈ, ਵਧੀਆ ਵਧੀਆ।
ਸੋ ਇਹਨੇ ਹੀ ਦਿਲ ਭੇਜੇ ਤੈਨੂੰ। ਸੋ ਬਹੁਤ ਸੋਹਣੇ ਮੈਸੇਜ ਕੀਤੇ ਯਾਰ। ਮੈਨੂੰ ਸਭ ਤੋਂ ਵਧੀਆ ਪਤਾ ਕੀ ਗੱਲ ਲੱਗਦੀ ਆ ਭਈ ਤੁਸੀਂ ਯਾਰ ਇੱਕ ਵੀ ਮਾੜਾ ਮੈਸੇਜ ਨਹੀਂ ਕਰਦੇ। ਤੇ ਦੂਜੀ ਗੱਲ ਇਹ ਆ ਭਈ ਇੱਕ ਤੁਸੀਂ ਸਾਡੇ ਵਲੌਗ ਵੇਖਦੇ ਹੋ, ਦੂਜਾ ਸਾਨੂੰ ਪਿਆਰ ਕਰਦੇ, ਦੁਆਵਾਂ ਦਿੰਦੇ ਯਾਰ, ਹਨਾ?
ਵਾਹਿਗੁਰੂ।
ਇਹ ਸਾਡੀ ਕਿਸਮਤ 'ਚ ਸਾਡੇ ਹਿੱਸੇ ਆਇਆ ਆ।
ਐਸੇ ਆ ਮਹਾਰਾਜ, ਤੰਦਰ ਮਹਾਰਾਜ, ਮਹਾਰਾਜ ਤੁਹਾਡੇ ਤੰਦਰੁਸਤੀਆਂ ਮਹਾਰਾਜ ਰੱਖੇ।
ਤੇ ਇਹ ਮਹਾਰਾਜ ਨੇ ਕੋਈ ਚੰਗੇ ਕਰਮ ਕਿਤੋਂ ਪੁਰਾਣੇ ਕੀਤੇ ਆ। ਹਾਂ, ਮੈਂ ਬੀਬੀ ਕੋਈ ਚੰਗੇ ਕਰਮ ਕੀਤੇ ਜਿਹੜਾ ਦੋਨਾਂ ਨੂੰ ਇੰਨਾ ਪਿਆਰ ਦਿੱਤਾ।
ਇੰਨਾ ਪਿਆਰ ਦਿੱਤਾ, ਦੇਖ ਲਓ ਮਹਾਰਾਜ ਨੇ। ਤੇ ਅੱਜ ਕੱਲ੍ਹ ਕਿਸੇ ਨੂੰ ਕੋਈ ਬੁਲਾ ਕੇ ਰਾਜੀ ਨਹੀਂ।
ਹਾਂ, ਲਾਗਨ ਰਾਜੀ। ਦੂਜੀ ਗੱਲ ਇਹ ਆ, ਜ਼ਿੰਦਗੀ ਵਿੱਚ ਕਦੇ ਹਿੰਮਤ ਨਹੀਂ ਹਾਰਨੀ। ਮੈਨੂੰ ਬੜਾ ਚਿਰ ਹੋ ਗਿਆ ਸੀ ਧੱਕੇ ਧੌਲੇ ਖਾਂਦਿਆਂ ਨੂੰ।
ਹਾਂ, ਬਸ ਬਸ।
ਮੈਂ ਗਾਣੇ ਗੁਣੇ ਵੀ ਗਾਉਂਦਾ ਰਿਹਾ, ਗਾਣੇ ਲਿਖਦਾ ਵੀ ਰਿਹਾ, ਤੇ ਮਤਲਬ ਕਈ ਕੰਮ ਦਾ ਸ਼ੌ ਗਾਣਿਆਂ ਦਾ ਸ਼ੌਂਕ ਸੀਗਾ ਮੈਨੂੰ। ਹੁਣ ਤੇ ਆਵਾਜ਼ ਵੂਜ ਸਾਡੀ ਇੱਦਾਂ ਦੀ ਹੋ ਗਈ, ਕਿਤੇ ਸੁਣਾਵਾਂਗੇ ਤੁਹਾਨੂੰ ਗਾਣਾ। ਤੇ ਮਤਲਬ ਜਿੱਧਰ ਮਾਲਕ ਨੇ ਪ੍ਰਸਿੱਧੀ ਦੇਣੀ ਹੁੰਦੀ ਆ, ਸੋ ਇੱਧਰ ਪਰਮਾਤਮਾ ਨੇ ਆਪਾਂ ਨੂੰ ਬਖਸ਼ਤੀ, ਮਿਹਰ ਕਰਤੀ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੈ ਤਾਂ ਹੁਣ ਉਮਰ ਬਥੇਰੀ ਹੋ ਗਈ ਹੈ ਮੇਰੀ, ਤਾਂ ਹੁਣ ਬਾਜ ਬੂਝ ਵੀ ਮੇਰੀ ਇਦਾਂ ਦੀ ਹੈ ਹੁਣ।
ਹਾਂ
ਚਲੋ ਕੋਈ ਗੱਲ ਨਹੀਂ, ਮਹਾਰਾਜ ਤੰਦਰੁਸਤੀਆਂ ਰੱਖੇ, ਤੁਹਾਡੀਆਂ ਵੀ ਤੰਦਰੁਸਤੀਆਂ ਰੱਖੇ, ਸਾਡੀਆਂ ਵੀ।
ਹਾਂ, ਸਾਡੀਆਂ ਵੀ ਤੰਦਰੁਸਤੀਆਂ ਰੱਖੇ।
ਚੱਲ।